ਮੈਂ ਫਿਰ ਬਾਹਰ ਟੈਂਟ ਲਾਉਂਗਾ ਵੱਡਾ।
ਟੈਂਟ ਤੇਰੇ ਲੱਗ ਗਿਆ, ਟੈਂਟ ਹੀ ਲਾ ਕੇ ਆਇਆ ਤੂੰ। ਆ ਟੈਂਟ ਹੀ ਲੱਗਣ ਡਏ ਆ।
ਮੈਂ ਕੋਟ ਪੈਂਟ ਪਾਉਂ ਚੰਗਾ।
ਮੈਂ ਮੂੰਹ ਤੇਰਾ ਕੋਟ ਪੈਂਟ ਪਾਉਣ ਵਾਲਾ ਵਾ, ਡਿੱਗਦਾ ਤੂੰ ਫਿਰਨ ਡਿਆ ਵਾ। ਅੱਖਾਂ ਤੇਰੀਆਂ ਖੁੱਲਣ ਨਹੀਂ ਡਈਆਂ, ਪੈਂਟ ਕੋਟ ਦਾ ਤੈਨੂੰ ਚੇਤਾ ਵੀ ਮੈਂ ਪੈਂਟ ਕੋਟ ਪਾਉਣਾ।
ਗੱਡੀ ਵੱਡੀ ਕਰਨੀ ਆ ਲਿਮੋਜੀਨ ਫਿਰ।
ਹਾਂ, ਕਰਤੂਤਾਂ ਨਾਲ ਤੂੰ ਗੁੱਡੀ ਵੱਡੀ ਕਰਨੀ ਆ ਹੈਂ? ਜਿਹੜਾ ਚਾਰ ਪੈਸੇ ਹੁੰਦੇ ਤੂੰ ਖਾਉਣਾ ਤਾਂ ਤੂੰ ਕੀ ਕਰਨਾ ਵਾ?
ਵਾਧੂ ਪੈਸੇ ਹੈਗੇ ਆਪਣੇ ਕੋ, ਥੋੜੇ ਪੈਸੇ ਕਿਤੇ।
ਆਹੋ ਕਿ ਤੇਰੇ ਵਾਸਤੇ ਹੀ ਆ ਕਿ ਪੈਸੇ ਕੋ ਤੂੰ ਖਾਈ ਫੁੱਟੀ ਜਾ ਤੇ ਕੋ ਤੂੰ ਐਦਾਂ ਲਟਾ ਦੀ ਹੁਣ।
ਮੈਨੂੰ ਕੌਣ ਦਿੰਦਾ ਘਰ ਦੇ ਵਿੱਚ ਪੈਸੇ? ਕੋਈ ਵੀ ਨਹੀਂ ਦਿੰਦਾ।
ਤੇ ਤੂੰ ਕਿੱਥੋਂ ਲੈਣਾ ਵਾ?
ਕੌਣ ਦਿੰਦਾ? ਮੈਂ ਤੇ ਵੀਰ ਕੋ ਪੈਸੇ ਮੰਗਾ, ਵੀਰ ਨਹੀਂ ਦਿੰਦਾ। ਤੇਰੇ ਕੋ ਮੰਗਾ, ਤੂੰ ਮੈਨੂੰ ਸਲਾਹ ਦਿੰਨੀ ਗਾੜੀਆਂ, ਤੂੰ ਪੈਸੇ ਨਹੀਂ ਦਿੰਦੀ, ਮੈਂ ਕਿੱਥੋਂ ਪੈਸੇ ਮੰਗਾ?
ਆ ਤੇਰੀਆਂ ਕਰਤੂਤਾਂ ਕਰਕੇ ਨਹੀਂ ਉਹਦੇ ਅਸੀਂ ਦਿੰਦੇ ਤੈਨੂੰ ਪੈਸੇ, ਜਿਹੜੇ ਤੂੰ ਕਰਤੂਤਾਂ ਕਰਦਾ ਫਿਰਦਾ।
ਮੈਂ ਕੀ ਕਰਨਿਆ ਵਾ?
ਹਾਂ ਹਾਂ, ਤੇਰੇ ਲੱਛਣ ਪੈਸੇ ਲੈਣ ਵਾਲੇ। ਕਿੱਦਾਂ ਤੂੰ ਖਾ ਕੇ ਆਇਆ ਵਾ, ਕੀ ਪਤਾ ਕਿੱਥੋਂ ਖਾ ਕੇ ਇੰਨਾ ਆਇਆ, ਕਿੱਥੋਂ ਨਹੀਂ। ਕੌਣ ਤੈਨੂੰ ਕਿਹੜਾ ਕੰਜਰ ਵਾ ਜਿਹੜਾ ਤੈਨੂੰ ਦੇ ਦਿੰਦਾ?
ਕੀ ਖਾਦਾ ਵਾ? ਕੁਝ ਨਹੀਂ। ਤੈਨੂੰ ਕੌਣ ਆਂਦਾ ਵਾ ਮੈਂ ਕੁਝ ਖਾਦਾ ਵਾ? ਕੌਣ ਆਂਦਾ ਤੈਨੂੰ ਕੁਝ?
ਹਾਂ, ਤਾਂ ਹੀ ਤੇਰੀਆਂ ਅੱਖਾਂ ਉੱਗਣ ਡੀਆਂ ਵਾ।
ਅੱਖਾਂ ਮੈਂ ਰਾਤ ਜਾਗਦਾ ਰਿਹਾ ਸੀ, ਮੈਨੂੰ ਨੀਂਦ ਨਹੀਂ ਆਈ ਰਾਤ।
ਮਾਵਾਂ ਕੋ ਨੀ ਇਹੋ ਜਿਹੀਆਂ ਗੱਲਾਂ ਲੁਕਾਈ ਦੀਆਂ, ਸਾਰੀਆਂ ਕਰਤੂਤਾਂ ਜਾਣਦੀਆਂ ਮਾਵਾਂ।
ਮੇਰੇ ਵੱਖੀ 'ਚ ਪੀੜ ਹੁੰਦੀ, ਰਾਤ ਨੂੰ ਨੀਂਦ ਨਹੀਂ ਆਈ, ਤਾਂ ਕਰਕੇ ਨੀਂਦ ਆਉਂਦੀ ਮੈਨੂੰ ਹੁਣ।
ਆ ਹੁਣ ਤਾਂ ਤੈਨੂੰ ਨੀਂਦ ਆਉਣੀ ਆ, ਤੇਰੀ ਵੱਖੀ ਪੀੜ ਹਟ ਗਈ ਜੇ ਤੂੰ ਬਾਹਰੋਂ ਖਾ ਆਇਆ ਵਾ ਤਾਂ। ਰੱਜ ਆਇਆ, ਜਿਹੜੀ ਤੈਨੂੰ ਭੁੱਖ ਹੀ ਉਹ ਮਿਲ ਗਈ ਆ ਤੈਨੂੰ ਚੀਜ਼ਾਂ।
ਸਵੇਰੇ ਮੈਂ ਕਿਹਾ ਸੀ ਮੀਨੂ ਨੂੰ ਚਾਹ ਬਣਾ, ਉਹਨੇ ਚਾਹ ਬਣਾ ਕੇ ਦਿੱਤੀ ਮੈਨੂੰ।
ਤੇ ਬਣਾ ਕੇ ਦਿੱਤੀ ਇਹਨਾਂ ਨੇ। ਤੇ ਫਿਰ
ਆਹੋ, ਤੁਸੀਂ ਤੇ ਮੈਨੂੰ ਤਾਂ ਹੋਰ ਕੋਈ ਮੇਰੇ ਨਾਲ ਗੱਲ ਵੀ ਨਹੀਂ ਕਰਦਾ ਕਿੰਨਾ ਸਵਾਦ ਨਾਲ।
ਕੀ ਗੱਲ ਕਰੀਏ? ਜੇ ਮੈਂ ਹੁਣ ਤੈਨੂੰ ਗੱਲ ਕਰਨ ਨੂੰ ਵੇਖਣ ਡਈ ਵੀ ਹੁਣ ਵੀ ਆਉਂਦਾ ਮੈਂ ਗੱਲ ਕਰਾਂ, ਹੁਣ ਵੀ ਆਉਂਦਾ ਤੇ ਤੂੰ ਬਾਹਰੋਂ ਰੱਜ ਕੇ ਕਿ ਤੈਨੂੰ ਤੇਰੇ ਨਾਲ ਗੱਲ ਕੀ ਕਰਨੀ ਆ? ਤੇ ਹੁਣ ਤੈਨੂੰ ਪਤਾ ਵੀ ਲੱਗਣ ਡਿਆ ਵੀ ਕਿਹੜੀ ਗੱਲ ਕਰਨ ਡਈ ਤੇ ਕਿਹੜੀ ਨਹੀਂ।
ਕੁੜੀ ਕਿੱਥੋਂ ਦੀ ਆ? ਕੁੜੀ ਇੱਥੋਂ ਦੀ ਨਹੀਂ ਮੈਨੂੰ ਚਾਹੀਦੀ, ਮੈਂ ਬਾਹਰ ਜਾਣਾ ਵਾ, ਮੈਨੂੰ ਬਾਹਰ ਵਾਲੀ ਕੁੜੀ ਚਾਹੀਦੀ ਆ।
ਕੁੜੀ ਇੱਥੋਂ ਦੀ ਆ। ਵੇ ਵੇ ਮੂੰਹ ਤੇਰਾ ਬਾਹਰ ਜਾਣ ਵਾਲਾ, ਐਦਾਂ ਬਾਹਰ ਜਾਣਾ ਤੂੰ? ਤੈਨੂੰ ਕਿਸੇ ਨੇ ਬੱਸ ਤੇ ਨਹੀਂ ਚੜ੍ਹਨ ਦੇਣਾ, ਜਹਾਜ਼ ਦਾ ਕੀ ਨਾਂ ਲੈਣ ਡਿਆ ਨੂੰ, ਜਿੱਦਾਂ ਦੀਆਂ ਤੇਰੀਆਂ ਅਕਲਾਂ ਕਰਤੂਤਾਂ ਵਾ।
ਜਾਂ ਇੱਥੇ ਮੈਂ ਪੈਸੇ ਦੇ ਕੇ ਚੜਨਾ।
ਮੇਰੀ ਗੱਲ ਸੁਣ, ਸਾਰੇ ਪੈਸੇ ਦੇ ਕੇ ਚੜਦੇ, ਮਗਰ ਤੇ ਪੂਛ ਫੜ ਕੇ ਕੋਈ ਚੜਦਾ ਨਹੀਂ। ਆ ਡੇਲੇ ਤੇਰੇ ਖੁੱਲਣ ਡੇ ਨੀ, ਤੂੰ ਕਿੱਦਾਂ ਚੜ ਜਾਣਾ?
ਖੁੱਲਣ ਦੇ ਆ, ਆਵੇ ਆਵੇ,
ਲੋਕਾਂ ਨੇ ਉਸੇ ਵੇਲੇ ਉਹਨਾਂ ਨੇ ਪਤਾ ਕਰਨਾ ਵੀ ਕਿੰਨਾ ਨਸ਼ਾ ਖਾਂਦਾ ਕਿੰਨਾ ਨਹੀਂ।
ਮੈਂ ਵੇਖ ਡੇਲੇ ਖੋਲਣ ਦੇ ਆ, ਮੈਨੂੰ ਪਤਾ ਲੱਗਣ ਡਿਆ ਸਾਹਮਣੇ ਖੋਠੀਆਂ ਤੇ ਮੇਰੇ।
ਹਾਂ
ਮੈਂ ਕੀ ਖਾਦਾ ਵਾ? ਐਵੇਂ ਤੂੰ ਮੈਨੂੰ ਕਹੀ ਨਸ਼ਾ ਕਿੱਥੇ ਕੀਤਾ? ਮੈਂ ਕੁਛ ਕਰਦਾ ਵਾ? ਐਵੇਂ ਕਹੀ ਜਾਨੀ ਮੈਨੂੰ।
ਵੇ ਕਿਸੇ ਕੋ ਚੋਰੀਆਂ ਕਮਾ ਲੇਗਾ, ਮੇਰੇ ਕੋ ਨਹੀਂ ਕਮਾ ਸਕਦਾ ਤੂੰ। ਇਹ ਮੇਰੀ ਗੱਲ ਯਾਦ ਰੱਖੀ।
ਕੁੜੀ ਕੌਣ ਦੱਸ ਦੇ ਫਿਰ।
ਕੁੜੀ ਗੁਰਮੀਤ ਵਾ।
ਗੁਰਮੀਤ ਮੇਰੇ ਭਾਬੀ ਦਾ ਨਾਂ ਨਹੀਂ ਹੈਗਾ।
ਆਹੋ, ਫੇਰ?
ਮੈਂ ਨਹੀਂ ਕਰਨਾ ਰਿਸ਼ਤਾ, ਮੈਂ ਨਹੀਂ ਕਰਨਾ ਉਹਦੇ ਨਾਲ।
ਕਿਉਂ, ਤੂੰ ਕਿਉਂ ਨੀ ਕਰਨਾ?
ਅੱਗੇ ਮੇਰਾ ਭਰਾ ਖਾ ਗਈ, ਮੈਂ ਨਹੀਂ ਹੁਣ ਮੈਨੂੰ ਵੀ ਖਾ ਜੂ ਬਾਅਦ ਚ।
ਜਦੋਂ ਉਹਦੀ ਵੇ ਤੈਨੂੰ ਕੀ ਖਾਣਾ, ਮਰਨਿਆ ਉਹਨੇ, ਉਹ ਚਾਹੁੰਦੀ ਵੀ ਉਹ ਮਰ ਜੇ। ਹੈਂ?
ਮੈਂ ਨਹੀਂ ਕਰਨਾ ਉਹਦਾ ਰਿਸ਼ਤਾ, ਨਹੀਂ ਕਰਨਾ ਮੈਂ।
ਨਹੀਂ, ਉਹਦੇ ਨਾਲ ਹੀ ਕਰਨਾ, ਉਹਦੀ ਮਾਂ ਮੰਨ ਗਈ, ਮੈਂ ਉਹਨਾਂ ਨਾਲ ਗੱਲ ਕਰ ਰਹੀ ਆ। ਤੇ ਜੇ ਤੂੰ ਮੇਰੇ ਆਖੇ ਨਾ ਲੱਗਾ ਤੇ ਚਿਹਰੇ 'ਚ ਚਪੇੜਾਂ ਵੱਜਣੀਆਂ।
ਚੱਲ ਜੇ ਤੂੰ ਕਹਿੰਦੀ ਆ ਤੇ ਫਿਰ ਕੋਈ ਗੱਲ ਨਹੀਂ ਆ। ਤੂੰ ਮਾਰ ਲੈ ਚਪੇੜਾਂ ਚਾਰ, ਤੈਨੂੰ ਮਨਾ ਕੀਤਾ ਵਾ, ਤੂੰ ਮਾਰ ਲਾ।
ਤੇ ਜੇ ਤੂੰ ਓਦਾਂ ਹੀ ਆਖੇ ਲੱਗ ਜਾਂ ਤੇ ਫਿਰ ਕੋਈ ਗੱਲ ਹੀ?
ਮੈਨੂੰ ਕਿਹਾ ਨਾ ਕਰਨਾ, ਤੂੰ ਮਾੜਾ ਚੰਗਾ ਕਿਹਾ ਨਾ ਕਰ, ਮੈਂ ਨਸ਼ਾ ਨਹੀਂ ਕਰਦਾ, ਮੈਨੂੰ ਨਹੀਂ ਕਹਿਣਾ ਦੁਬਾਰਾ ਨਸ਼ਾ ਕਰਦਾ ਵਾ ਤੂੰ।
ਤੇ ਫਿਰ ਹੋਰ ਕੀ ਕਰਦਾ ਤੂੰ?
ਕੁੱਖ ਨਹੀਂ ਕਰਦਾ ਮੈਂ ਬਾਹਰੋਂ ਫੇਰ ਆਵਾਂ, ਤੈਨੂੰ ਤਾਂ ਵੀ ਲੱਗਦਾ ਪਤਾ ਨਹੀਂ ਕੀ ਖਾਇਆ।
ਹੈਂ?
ਤੂੰ ਮੈਨੂੰ ਕਿੱਥੇ ਵੇਖਿਆ ਕਰ ਦੱਸ, ਮੈਨੂੰ ਕਦੀ ਵੇਖਿਆ ਤੂੰ?
ਆ ਤੇਰੀ ਸ਼ਕਲ ਹੈਗੀ, ਮੈਨੂੰ ਨੀ ਦੇਖਦਾ ਵੀ ਤੂੰ ਘਰ ਜਦੋਂ ਰਹਿਣਾ ਕਿੱਦਾਂ ਦਾ ਹੁੰਦਾ ਤੇ ਹੁਣ ਤੂੰ ਕਿੱਦਾਂ ਦਾ, ਜਦੋਂ ਤੂੰ ਬਾਹਰੋਂ ਆਉਣਾ ਤੇ ਕਿੱਦਾਂ ਤੇਰੀ ਅੱਖਾਂ ਨੀ ਉਗੜਦੀਆਂ।
ਉਹ ਤੈਨੂੰ ਕਿੱਥੇ, ਤੂੰ ਮੈਨੂੰ ਕਿੱਥੇ ਵੇਖ ਲਿਆ ਵਾ? ਤੂੰ ਮੈਨੂੰ ਕਿਤੇ ਵੇਖਿਆ ਵਾ?
ਮੈਨੂੰ ਵੇਖਣ ਦੀ ਲੋੜ ਹੀ ਨੀ ਗੀ।
ਲੈ ਐਵੇਂ ਹੀ ਖਾਲੀ, ਮੈਨੂੰ ਕਦੇ ਵੇਖਿਆ ਤੂੰ? ਮੈਨੂੰ ਕਿਸੇ ਘਰ ਦੇ ਜੀ ਨੇ ਵੇਖਿਆ ਕਦੀ ਅੱਜ ਤੱਕ ਨਸ਼ਾ ਕਰਦੇ? ਕਿੱਥੇ ਵੇਖਿਆ ਤੁਸੀਂ ਮੈਨੂੰ ਦੱਸੋ ਮੈਨੂੰ ਪਹਿਲਾਂ।
ਸਾਰੇ ਵੇਖਦੇ ਨਹੀਂ ਕਹਿੰਦੇ ਤੇ ਵੱਖਰੀ ਗੱਲ ਵਾ, ਮੈਨੂੰ ਤਾਂ ਖੁੰਡ ਖੁੰਡ ਖਾਂਦੇ ਹੀ ਆ ਨਾ।
ਆਹੋ, ਐਵੇਂ ਖੁੱਡ ਖੁੱਡ ਖਾਂਦੇ ਤੈਨੂੰ।
ਹੁਣ ਤੇਰਾ ਧਰਤਾ ਵਿਆਹ ਕਰਨਾ ਵਾ।
ਉਹ ਗੱਲਾਂ ਲੋਕਾਂ ਦੀਆਂ ਗੱਲਾਂ ਯਕੀਨ ਕਰਦੀ ਹੈ, ਮੇਰੇ ਤੇ ਨਹੀਂ ਕਰਦੀ ਯਕੀਨ। ਮੇਰੀਆਂ ਗੱਲਾਂ ਯਕੀਨ ਕਰਿਆ ਕਰ। ਆਹ
ਆਹੋ ਕਿ ਤੈਨੂੰ ਤੂੰ ਬਹੁਤ ਚੰਗੇ ਕੰਮ ਕਰਦਾ, ਤੇਰੀਆਂ ਗੱਲਾਂ ਤੇ ਯਕੀਨ ਕਰਾਂ।
ਨਾ, ਮੈਂ ਤੇਰਾ ਪੁੱਤ ਵਾਂ, ਮੇਰੀ ਗੱਲ ਤੇ ਯਕੀਨ ਕਰਿਆ ਕਰ ਤੂੰ।
ਤੇ ਪੁੱਤ ਨੂੰ ਵੀ ਸਮਝਾਉਣੀ ਨਾ ਵੀ ਜਿਹੜੇ ਤੇ ਤੂੰ ਖਾਨਾ ਮਾੜਾ ਚੰਗਾ ਤੇ ਛੱਡ ਦੇ, ਚੰਗਾ ਰਹੇਗਾ, ਗਾੜੀ ਤੇਰੀ ਜ਼ਿੰਦਗੀ ਸਵਾਰੀ ਜਾਊਗੀ।
ਫੇਰ ਵੇਲਾ ਤੂੰ ਇਹ ਕਹਿ ਤੂੰ ਪੁੱਤ ਚੰਗਾ ਬਣ ਜਾ, ਨਸ਼ਾ ਨਹੀਂ ਕਹਿਣਾ, ਨਸ਼ਾ ਮੈਂ ਕਰਦਾ ਹੀ ਨਹੀਂ ਆ। ਗੱਲਾਂ ਕਰਦੀ ਉਹ।
ਚੱਲ ਹੁਣ ਨਾ ਕੋਈ ਵੀ ਕਰੀ, ਹੁਣ ਵਿਆਹ ਤੇਰਾ ਰੱਖਿਆ ਹੀ ਆ ਤੇ ਹੁਣ ਕੰਮ ਕਰ।
ਆਹ ਆਹੋ।
ਹੈ ਪੈਰਾਂ ਤੇ ਪਾਣੀ ਨਹੀਂ ਪੈਣ ਦਿੰਦਾ, ਰੱਜ ਕੇ ਵੀ ਆਇਆ ਵਾ। ਇਹਨੇ ਏਦਾਂ ਹੀ ਮਰ ਖਾ ਪੇ ਇਹਨੇ ਵੀ ਜਾਣਾ ਜਾਪਦਾ ਮੈਨੂੰ। ਗੁਰਮੀਤ ਕੱਟਿਆ ਗਿਆ ਸੂਟ?
ਹਾਂਜੀ ਮੰਮੀ, ਸੂਟ ਕੱਟਿਆ ਗਿਆ, ਬਾਹਾਂ ਦਾ ਕੱਪੜਾ ਸੀ ਤੇ ਇਹ ਵੀ ਕੱਟੀਆਂ ਗਈਆਂ ਜੇ।
ਹੂੰ ਅੱਛਾ, ਹੋਰ?
ਹਾਂ, ਕੁਛ ਨਹੀਂ, ਬਸ ਇਹੀ ਮੰਮੀ, ਮੈਂ ਕਿਹਾ ਛੇਤੀ ਛੇਤੀ ਕਰਦਾ, ਜੇ ਜ਼ਿਆਦੀਆਂ ਧੁੰਦਾਂ ਪੈਣ ਲੱਗ ਗਈਆਂ ਤੇ ਫਿਰ ਤੁਹਾਨੂੰ ਪਤਾ ਵਾ ਨਾ ਕਿ ਨਹੀਂ ਮਸ਼ੀਨ ਤੇ ਬੈਠਾ ਜਾਂਦਾ ਵਾ, ਠਰਦੇ ਹੱਥ ਪੈਰ ਵੀ।
ਆਹੋ ਆਹੋ, ਨਹੀਂ ਸੀ ਲਾ ਇੱਕ ਦੋ ਜਿਹੜੇ ਸੂਟ ਵਾ ਨਾ ਸੀ ਲਾ।
ਹੂੰ।
ਤੇ ਮਨੀ ਕਿੱਥੇ ਗਿਆ ਵਾ?
ਇੱਥੇ ਹੋਣੇ ਮੰਮੀ ਬਾਹਰ ਹੀ, ਹੁਣੇ ਅਜੇ ਮੈਂ ਉਹਨਾਂ ਕੋਲ ਆਈ ਸੀ।
ਅੱਛਾ, ਹੁਣ ਮਨੀ ਦਾ ਫਰਕ ਪੈ ਗਿਆ ਵਾ।
ਹਾਂਜੀ। ਹਾਂ ਨਹੀਂ ਮੰਮੀ, ਬੜਾ ਫਰਕ ਆ।
ਮੈਂ ਤਾਂ ਸ਼ੁਕਰ ਕੀਤਾ ਪਰਮਾਤਮਾ ਦੇ ਘਰ ਨੂੰ, ਚੱਲ ਸੁਧਰਿਆ ਮੇਰਾ ਪੁੱਤ। ਤੇ ਮੇਰੀ ਗੱਲ ਸੁਣ, ਧਿਆਨ ਤਿਉ ਰੱਖਿਆ ਕਰ ਚੰਗਾ।
ਨਹੀਂ, ਖਿਆਲ ਤੇ ਮੰਮੀ ਰੱਖੀਦਾ ਵਾ, ਉਹ ਤੇ ਕੋਈ ਗੱਲ ਨੀ ਗੀ, ਨਾਲੇ ਪਹਿਲਾਂ ਵੀ ਮਾੜਾ ਮੋਟਾ ਹੀ, ਕੋਈ ਏਡਾ ਜ਼ਿਆਦਾ ਤੇ ਹੈ ਨਹੀਂ ਸੀ।
ਹਾਂ ਆਹੋ, ਪਰ ਹੈਗਾ ਸੀ, ਚਲੋ ਭਾਵੇਂ ਬਹੁਤਾ ਨਹੀਂ ਪਰ ਹੈਗਾ ਤਾਂ ਸਹੀ ਸੀ ਨਾ, ਮੈਂ ਕੋ ਤੇਰੇ ਕੋਲ ਝੂਠ ਬੋਲਣਾ ਵਾ ਹਨਾ। ਤੇ ਹੁਣ ਚੱਲ ਇਹ ਫਰਕ ਪੈ ਗਿਆ ਵਾ, ਮਾਲਕ ਨੇ ਇੱਕ ਗੱਲ ਵੀ ਸਿੱਧੀਆਂ ਬਖਸ਼ ਦਿੱਤੀਆਂ ਪਾਤੀਆਂ ਵਾ, ਤੇ ਹੁਣ ਤੂੰ ਜੇ ਸਮਝਾਉਂਦੀ ਤੇ ਮੈਂ ਵੀ ਸਮਝਾਇਆ, ਸਾਡੇ ਕੰਮ ਆ ਗਿਆ, ਸੁਧਰ ਗਿਆ।
ਹਾਂਜੀ।
ਪਰ ਫੇਰ ਵੀ ਨਸ਼ੇੜੀ ਬੰਦੇ ਦਾ ਨਾ ਧਿਆਨ ਰੱਖੀਦਾ ਵਾ, ਜੇ ਬਾਹਰ ਬੂਰ ਨੂੰ ਜਾਂਦਾ ਮੈਨੂੰ ਦੱਸ ਦਿਆ ਕਰ, ਮੈਂ ਮਗਰ ਜਾਇਆ ਕਰਾਂ, ਵੇਖਿਆ ਵੂਖਿਆ ਕਰਾਂ ਵੀ ਚੰਗੀ ਤਰ੍ਹਾਂ ਹਟ ਗਿਆ ਵਾ ਇਹ। ਫੇਰ ਨਾ ਲੋਕੀ ਤੇ ਪੁੱਠੀਆਂ ਚਾਲਾਂ ਤੇ ਝੱਟ ਲਾ ਦਿੰਦੇ ਆ।
ਨਹੀਂ ਮੰਮੀ, ਤੁਸੀਂ ਵਿਸ਼ਵਾਸ ਰੱਖੋ, ਕੁਛ ਨਹੀਂ ਹੁੰਦਾ। ਤੇ ਉਦਾਂ ਨਾ ਮੰਮੀ ਬੜੀਆਂ ਸੋਹਣੀਆਂ ਗੱਲਾਂ ਬਾਤਾਂ ਕਰਦੇ ਆ, ਰੋਟੀ ਪਾਣੀ ਟਾਈਮ ਨਾਲ ਖਾਂਦੇ ਆ, ਕੋਈ ਜ਼ਿਆਦਾ ਚਿਰ ਬਾਹਰ ਜਾ ਕੇ ਬਹਿੰਦੇ ਖਲੋਂਦੇ ਨਹੀਂ ਗੇ, ਝੱਟ ਆ ਜਾਂਦੇ ਆ।
ਚੱਲ ਚੰਗਾ ਆ ਜਾਂਦਾ ਤੇ ਮੈਂ ਤਾਂ ਬੜੀ ਖੁਸ਼ ਵਾਂ, ਚਲੋ ਆਪਣੇ ਘਰ ਰੁੱਝ ਗਿਆ ਵਾ, ਮੈਨੂੰ ਇੰਨਾ ਹੀ ਬੜਾ ਖੁਸ਼ੀ ਆ।
ਹਾਂਜੀ।
ਚਲੋ ਭੁੱਲਦਾ ਤੇ ਮੈਨੂੰ ਉਹ ਵੀ ਨਹੀਂਗਾ, ਪਰ ਮੈਂ ਨਹੀਂ ਵੀ ਚੱਲ ਇਹ ਆਪਣੇ ਘਰ ਰੁੱਝ ਗਿਆ, ਹੁਣ ਖੁਸ਼ ਰਹੋ ਦੋਵੇਂ ਜਣੇ ਜਿੱਦਾਂ ਵੀ ਆ। ਇਹਨੂੰ ਸਮਝਾ ਕੇ ਜਿੱਥੋਂ ਗਲਤ ਚੱਲਦਾ ਉੱਥੋਂ ਆਪੇ ਸੈੱਟ ਕਰ ਲੈ ਇਹਨੂੰ ਪਿਆਰ ਦਲਾਸੇ ਨਾਲ।
ਹਾਂ ਨਹੀਂ ਮੰਮੀ, ਸੋਹਣੀਆਂ ਗੱਲਾਂ ਬਾਤਾਂ ਕਰਦੇ ਆ, ਕੋਈ ਇਦਾਂ ਦੀ ਗੱਲ ਨਹੀਂ ਹੈਗੀ, ਤੁਸੀਂ ਟੈਨਸ਼ਨ ਨਾ ਲਿਆ ਕਰੋ। ਤੁਸੀਂ ਮੈਨੂੰ ਦੱਸੋ ਵੀ ਤੁਸੀਂ ਰੋਟੀ ਪਾਣੀ ਖਾ ਪੀ ਲਿਆ?
ਆਹੋ, ਰੋਟੀ ਮੈਂ ਖਾ ਲਈ ਆ, ਕੋਈ ਗੱਲ ਨਹੀਂ, ਠਹਿਰ ਕੇ ਚਾਹ ਬਣਾ ਲਈ, ਘੁੱਟ ਪੀ ਲਾਂਗੇ। ਮੈਂ ਕਿਹਾ ਮੈਂ ਪੁੱਛਾਂ ਕਿੱਦਾਂ ਵਾ ਇਹਦਾ ਹਿਸਾਬ ਕਿਤਾਬ ਕਿੱਦਾਂ ਨਹੀਂ। ਮੈਂ ਕਿਹਾ ਬਾਹਰ ਜਾਂਦਾ ਤੇ ਫਿਰ ਮੈਂ ਤੈਨੂੰ ਪੁੱਛਦੀ ਚੰਗੀ ਤਰ੍ਹਾਂ।
ਉਤਰਾ ਮੈਂ ਇੰਨਾ ਮੰਮੀ ਤੁਹਾਨੂੰ ਵਿਸ਼ਵਾਸ ਨਾਲ ਕਹਿਣ ਦਈ ਆ, ਪਰ ਮੈਨੂੰ ਤੇ ਠੀਕ ਲੱਗਦਾ ਵਾ, ਇਹ ਤੇ ਹੁਣ ਜ਼ਿਆਦਾ ਤੇ ਤੁਸੀਂ ਜਾਣਦੇ ਹੋ ਕਿਉਂ ਮੈਂ ਐਡਾ ਧਿਆਨ ਨਹੀਂ।
ਨਹੀਂ ਠੀਕ ਵਾ, ਠੀਕ ਆ। ਹੁਣ ਜੇ ਹੋ ਗਿਆ ਗੁਰਮੀਤ ਇਦਾਂ ਦਾ, ਪਹਿਲਾਂ ਤਾਂ ਬੜਾ ਚੰਗਾ ਸੀ ਤੇ ਪਰ ਮੈਨੂੰ ਵੀ ਫਰਕ ਲੱਗਦਾ ਹੁਣ ਜੋ ਵਿਆਹ ਆ ਫਰਕ ਬਹੁਤ ਪੈ ਗਿਆ।
ਆਹੋ ਨਹੀਂ ਤੁਸੀਂ ਆਂਦੇ ਹੋ, ਮੈਨੂੰ ਨਹੀਂ ਮੰਮੀ ਪਛਾਣ ਪਛੂਣ ਆਉਂਦੀ ਵੀ ਕੋਈ ਖਾਂਦੇ ਪੀਂਦੇ ਜਾਂ ਕਿੱਦਾਂ ਜਾਂ ਕਿੱਦਾਂ ਨਹੀਂ।
ਚਲੋ ਕੋਈ ਗੱਲ ਨਹੀਂ, ਜੇ ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰ ਆ ਜਾਊ, ਉਹਨੂੰ ਭੁੱਲਿਆ ਨਹੀਂ ਆਖਦੇ।
ਇਹ ਤੇ ਗੱਲ ਹੈਗੀ ਮੰਮੀ ਜੀ।
ਆਹੋ, ਤੇ ਹੁਣ ਚੱਲ ਇੰਨਾ ਵਾ ਵੀ ਚਲੋ ਬਹਿੰਦਾ ਖਲੋਂਦਾ ਘਰ ਆਉਂਦਾ, ਮੇਰੀ ਵੀ ਸੁਣਦਾ ਕਹਿੰਦਾ, ਮੇਰੇ ਵੀ ਆਂਦਰਾਂ ਠੰਡ ਨਹੀਂ ਤੇ ਜਾਂਦਾ ਸੀ ਤੇ ਮੁੜਦਾ ਹੀ ਨਹੀਂ ਤੇਰੇ ਸਾਹਮਣੇ ਕਿੰਨਾ ਕਲੇਸ਼ ਹੀ ਘਰ।
ਹਾਏ ਨੀ ਵੇਖ ਕੇ ਤੇ ਨਹੁੰ ਸੱਚ ਨਹੁੰ ਨਹੀਂ ਖੂਬਣ ਡਿਆ। ਆ ਵਿਆਹ ਕਰਾ ਕੇ ਤੇ ਇਹਦੀ ਰੋਹ ਹੀ ਬਦਲ ਗਈ ਆ। ਸੋਚਿਆ ਕੁਛ ਹੋਰ ਹੀ, ਹੋ ਕੁਛ ਹੋਰ ਗਿਆ। ਮੈਂ ਤੇ ਆਖਿਆ ਸੀ ਨਸ਼ੇ ਪੱਤੇ ਕਰੀ ਜਾਂਦਾ ਵਾ, ਆਪੇ ਸਭ ਕੁਛ ਸਾਡੇ ਹੱਥ 'ਚ ਹੀ ਆਉਣਾ। ਜਿਹੜੇ ਕਰਕੇ ਏਡਾ ਪੰਗਾ ਲਿਆ, ਉਹ ਗੱਲ ਤੇ ਫੇਰ ਨਹੀਂ ਉਤਰੀ ਬਣੀ, ਉਹ ਵੀ ਸੁਧਰ ਕੇ ਬਹਿ ਗਿਆ। ਹੁਣ ਮੈਨੂੰ ਉਹਨਾਂ ਨੇ ਕਿੱਥੇ ਲਾਗੇ ਲੱਗਣ ਦੇਣਾ ਵਾ। ਨਸ਼ੇ ਪੱਤੇ ਵੀ ਕਰਨੋਂ ਹਟ ਗਿਆ ਵਾ। ਜੇ ਉਹ ਬਾਹਰ ਜਾਂਦਾ ਤੇ ਮਗਰੇ ਤੁਰ ਪੈਂਦੀਆਂ ਤੇ 1 ਰੁਪਈਆ ਨਹੀਂ ਕਿਤੇ ਉਹਨੂੰ ਦਿੰਦੀਆਂ ਖਰਚਣ ਨੂੰ। ਉਹ ਵੀ ਮੈਂ ਕਹਿੰਨੀ ਅੱਗੋਂ ਪਿੱਛੋਂ ਕਿੰਨਾ ਤੰਗ ਕੀਤਾ ਸੀ ਅੰਤਰੇ ਨੇ, ਮਾਰ ਮੇਰੀਆਂ ਚਾਦਰਾਂ ਵੇਚ ਕੇ ਖਾ ਗਿਆ, ਕਈ ਕੋ ਵੇਚ ਕੇ ਖਾ ਗਿਆ। ਹੁਣ ਉਹ ਵੀ ਚੰਗਾ ਭਲਾ ਹੋ ਗਿਆ ਵਾ। ਮਾਤਾ ਨੂੰ ਹੁਣ ਇਹ ਤੇ ਬੜੀ ਚੰਗੀ ਲੱਗਣ ਡਈ ਆ ਵੀ ਮੇਰਾ ਮੁੰਡਾ ਸੁਧਰ ਗਿਆ ਵਾ, ਤੇ ਮਾਤਾ ਨੂੰ ਇਹ ਨਹੀਂ ਪਤਾ ਜਿਹੜਾ ਇਹਨੇ ਪਹਿਲਾ ਮੁੰਡਾ ਖਾਦਾ, ਵਿਆਹੀ ਮਗਰੋਂ ਆਈ ਸੀ, ਉਹਨੂੰ ਲੈ ਕੇ ਪਹਿਲਾਂ ਬਹਿ ਗਈ। ਜੇ ਇਹੋ ਜਿਹੀ ਹੁਣ ਗੱਲ ਕੀਤੀ ਨਾ, ਇਹਨਾਂ ਨੇ ਕਹਿਣਾ ਵਾ ਵੀ ਇਹ ਚੰਗਾ ਹੀ ਨਹੀਂ ਚਾਹੁੰਦੀ ਸਾਡਾ। ਮਾਰ ਕਿਤੇ ਹੁਣ ਮੇਕਅਪ ਹੀ ਨਹੀਂ ਮਾਣ, ਲੀੜੇ ਕੱਪੜੇ ਹੀ ਨਹੀਂ ਮਾਣ। ਏਦਾਂ ਕਰਦੀ ਆ, ਰਘਬੀਰ ਨਾਲ ਗੱਲ ਕਰਦੀ ਆ। ਐਵੇਂ ਹੱਥੋਂ ਸਭ ਕੁਝ ਜਾਂਦਾ ਰਿਹਾ, ਫੇਰ ਕੀ ਕਰਾਂਗੇ? ਮਾੜਾ ਮੋਟਾ ਤਾਂ ਸਕੀਮ ਲਾਉਣੀ ਪੈਣੀ।
ਨਹੀਂ ਮੰਮੀ, ਘਰ ਦੇ ਵਿੱਚ ਉਹਨਾਂ ਨੇ ਇੱਕ ਇੱਕ ਚੀਜ਼ ਪੁੱਛਣੀ ਦੱਸਣੀ, ਜਿਵੇਂ ਕਿ ਬੰਦਾ ਖਿਆਲ ਕਰਦਾ ਧਿਆਨ ਕਰਦਾ ਵਾ ਸਾਰਾ ਉਹ ਮਤਲਬ ਹੈਗਾ ਖਿਆਲ ਉਹਨਾਂ ਨੂੰ ਉੱਚੇ ਨੀਵੇਂ ਦਾ, ਏਡੀ ਗੱਲ ਨਹੀਂ ਗੀ ਹੈਗੀ, ਤੇ ਤੁਸੀਂ ਇੰਨਾ ਫਿਕਰ ਨਾ ਕਰਿਆ ਕਰੋ।
ਗੁਰਮੀਤ, ਜਦੋਂ ਮੈਂ ਘਰ ਲੱਗੀ ਹਾਂ ਤੁਹਾਡਾ ਤੇ ਮੇਰੇ ਢਿੱਡ 'ਚ ਬੜਾ ਸੀ ਵੀ ਉਹ ਗੱਲ ਨਾ ਹੋਵੇ ਉਹਨੂੰ ਮੈਂ ਵਿਚਾਰੀ ਨੂੰ ਫੇਰ ਕਿਸੇ ਮੁਸ਼ਕਲ 'ਚ ਪਾ ਦਾਂ, ਪਰ ਚਲੋ ਪਰਮਾਤਮਾ ਨੇ ਚਲੋ ਸਿੱਧੀਆਂ ਪਾਤੀਆਂ ਕਰਿਆ ਤੇਰੇ ਭਾਗਾਂ ਨੂੰ ਜਾਂ ਕਿੱਦਾਂ ਵੀ ਆ, ਚੱਲ ਸੁਧਰ ਗਿਆ ਵਾ ਤੇ ਮੈਂ ਸ਼ੁਕਰ ਕੀਤਾ। ਹੁਣ ਇਹਦਾ ਪੂਰਾ ਖਿਆਲ ਰੱਖਣਾ, ਹੁਣ ਨਹੀਂ ਅਸੀਂ ਇਹਨੂੰ ਐਉਂ ਦਾ ਐਉਂ ਹੋਣ ਦੇਣਾ।
ਨਹੀਂ ਮੰਮੀ, ਖਿਆਲ ਰੱਖਾਂਗੇ, ਉਹ ਗੱਲ ਦੀ ਤੁਸੀਂ ਟੈਨਸ਼ਨ ਬਿਲਕੁਲ ਹੀ ਨਾ ਲਓ। ਤੇ ਇਹ ਮੰਮੀ ਮੈਨੂੰ ਤਾਂ ਸਮਝ ਹੀ ਨਹੀਂ ਆਇਆ ਕਿੱਦਾਂ ਜੋ ਵੀ ਰੱਬ ਨੇ ਕੀਤਾ ਠੀਕ ਕਰਤਾ, ਮੈਨੂੰ ਕੁਛ ਨਹੀਂ ਸਮਝ ਆਇਆ।
ਬਸ ਜੋ ਕਰਤਾ ਉਹਨੇ ਜਾਣਾ ਸੀ ਤੇ ਚੱਲ ਆ ਤੁਹਾਡੀ ਗੱਲ ਫੇਰ ਚਲੋ ਮੈਨੂੰ ਤੇ ਇੰਨਾ ਹੀ ਆ ਵੀ ਚੱਲ ਘਰ ਦੀ ਘਰ ਰਹਿ ਗਈ ਆ, ਮੇਰਾ ਪੁੱਤ ਵੀ ਆਰੇ ਲੱਗ ਗਿਆ।
ਮੰਮੀ ਹੱਸਿਆ ਖੇਡਿਆ ਕਰ, ਚਿੰਤਾ ਨਾ ਕਰਿਆ ਕਰ, ਮੈਂ ਤੈਨੂੰ ਆਖਿਆ ਵਾ।
ਹਾਂ, ਹੱਸਦੀ ਹੱਸਦੀ ਆਪਣੇ ਗੁਰਮੀਤ ਭਾਵੇਂ ਹੱਸਦੀ ਫੇਰ ਵੀ ਮਾਵਾਂ ਨੂੰ ਥੋੜੀ ਭੁੱਲਦਾ ਚੇਤਾ।
ਹਾਂ ਚੱਲ ਤੁਸੀਂ ਛੱਡੋ ਖਹਿੜਾ ਮੰਮੀ, ਤੁਸੀਂ ਨਾ ਏਦਾਂ ਕਰਿਆ ਕਰੋ। ਤੇ ਕਿੱਥੇ ਗਈ ਮੈਨੂੰ?
ਕਾਲਜ ਗਏ?
ਕਾਲਜ ਗਈ ਹਾਂ।
ਠੀਕ ਆ, ਮੈਨੂੰ ਆਂਦੀ ਭਾਬੀ ਮੈਂ ਛੁੱਟੀ ਮਾਰਨੀ ਆ ਤੇ ਮੈਂ ਤੇ ਆਖਿਆ
ਆਹੋ, ਮੈਂ ਉਹਨੂੰ ਕਿਹਾ ਮੈਂ ਛੁੱਟੀਆਂ ਇੰਨੀਆਂ ਕਰ ਕਰਕੇ ਫੀਸ ਦੇਣੀ ਤੇ ਛੁੱਟੀਆਂ ਕਾਹਤੋਂ ਕਰਨੀਆਂ?
ਨਹੀਂ, ਮੈਂ ਵੀ ਆਖਿਆ, ਮੈਂ ਕਿਹਾ ਮੰਮੀ ਨੇ ਗੁੱਸੇ ਹੋਣਾ ਹੀ ਤੇ ਚੁੱਪ ਕਰਕੇ ਚੱਲ ਜੀ।
ਆਹੋ, ਜਾਂ ਕੋ ਤੱਕੇ ਤਾਂ ਕਰਦੀ ਪਰ ਚੱਲ ਗਈ ਆ। ਕੋਈ ਨਹੀਂ।
ਠੀਕ, ਮੈਨੂੰ ਵੀ ਲੱਗਣ ਡਿਆ ਸੀ ਸਵੇਰੇ, ਮੈਂ ਕਿਹਾ ਵੀ ਇਹਨੇ ਲੱਗਦਾ ਅੱਜ ਛੁੱਟੀ ਮਾਰ ਹੀ ਜਾਣੀ ਆ।
ਹਾਂ, ਚੱਲ ਏਦਾਂ ਕਰ, ਹੁਣ ਜੇ ਰੋਟੀ ਪਾਣੀ ਖਾ ਲਿਆ ਵਾ ਨਾ ਤੇ ਵੇਲਾ ਦੁਪਹਿਰ ਦਾ ਟਾਈਮ ਹੋਊਗਾ ਤੇ ਤੋਪਾ ਕਰ ਲਈ ਚੰਗਾ। ਇੱਕ ਅੱਧਾ ਸੂਟ ਅੱਜ ਸੀ ਲੈ, ਇੱਕ ਅੱਧਾ ਕੱਲ, ਸੋਹਣੇ ਮੋਟੇ ਜਿਹੇ ਸੀ ਲਓ ਫਿਰ ਘਰ ਪਾਉਣ ਨੂੰ ਵੀ ਹਨਾ।
ਆਹੋ, ਨਹੀਂ ਮੰਮੀ, ਮੈਂ ਦੁਪਹਿਰ ਤੱਕ ਸ਼ਰਟ ਮੈਂ ਕੱਢ ਹੀ ਦੇਣੀ ਦੁਪਹਿਰ ਤੱਕ।
ਆਹੋ ਆਹੋ, ਸੀ ਲਓ ਤੇ ਕੰਮ ਨਿਬੜੂਗਾ।
ਆਵੇ ਸਲਵਾਰ ਤੇ ਹੋ ਗਈ ਆ, ਆ ਥੋੜਾ ਜਿਹਾ ਹੀ ਪਹੁੰਚੇ ਰਹਿ ਗਏ ਬਣਨ ਵਾਲੇ ਆ ਵੇ ਇੰਨੇ ਕੀ, ਸ਼ਰਟ ਵੀ ਕੱਢ ਦੇਣੀ ਆ।
ਆਹੋ।
ਕੀ ਇਹ ਫੋਨ ਦੇ ਵਿੱਚ ਰਹਿ ਜਾਂਦਾ ਹੈਂ?
ਤੂੰ ਗੱਲ ਦੱਸ ਕੰਮ ਦੀ ਜਿਹੜੀ ਆਈ ਆ, ਕਿੱਧਰ ਆਈ ਤੂੰ?
ਗੱਲ ਤੇ ਇਹ ਵਾ ਵੀ ਮੈਂ ਵੇਲਾ ਮਣੀ ਸੁਧਰ ਗਿਆ ਕਿ ਨਹੀਂ?
ਹੂੰ। ਆਹੋ। ਉਹ
ਸਭ ਕੋ ਖਾਣੋਂ ਪੀਣੋਂ ਹਟ ਗਿਆ ਕਿ ਨਹੀਂ?
ਮੈਂ ਤੇ ਸ਼ੁਕਰ ਕੀਤਾ ਵਾ ਆ ਜ਼ਿੰਦਗੀ 'ਚ ਪਹਿਲਾ ਫੈਸਲਾ ਤੁਹਾਡਾ ਜਨਾਨੀਆਂ ਦਾ ਜਿਹੜਾ ਸਹੀ ਨਿਕਲਿਆ ਵਾ। ਕਿਤੇ ਮੇਰੇ ਨਾਲ ਹੱਥ ਪੜਾਥੀ ਤੇ ਪਾਉਂਦਾ, ਮੈਂ ਲੱਗੇ ਕਮਲਾ, ਮੈਂ ਇਕੱਲਾ ਕੰਮ ਕਰ ਕਰਕੇ।
ਤੁਹਾਨੂੰ ਤਾਂ ਆਪਣੇ ਕੰਮ ਦੀ ਪਈ ਰਹਿੰਦੀ ਆ, ਗੱਲ ਕੋਈ ਚੱਜ ਦੀ ਸੋਚਣੀ ਤੇ ਹੁੰਦੀ ਨਹੀਂ ਤੁਸੀਂ। ਹੁਣ ਦੋ ਦੋ ਹਿੱਸੇ ਚੱਲ ਜਾਣੇ ਗੁਰਮੀਤ ਵੱਲ, ਜਿਹੜਾ ਇੱਕ ਉਹਦਾ ਪਲਾਟ ਤੇ ਇੱਕ ਜਿਹੜਾ ਇਹਨੂੰ ਆਉਣਾ ਸਾਰਾ ਕੁ ਮਣੀ ਨੂੰ, ਉਹ ਵੀ ਉਹਦੇ ਵੱਲ ਚੱਲ ਗਿਆ।
ਨਹੀਂ, ਕਿੱਥੇ ਚੱਲ ਜਾਣੇ?
ਚੱਲ ਜਾਣਾ ਕਿ ਨਹੀਂ ਚੱਲ ਜਾਣਾ ਦੱਸ ਦੋ।
ਸਭ ਕੁਝ ਦੇ ਦਾਂਗੇ ਉਹਨੂੰ, ਜਾਨ ਤੇ ਸੌਖੀ ਆ ਨਾ ਹੁਣ।
ਆਹੋ, ਏਦਾਂ ਕਰੋ, ਜਿਹੜੀ ਆਪਣੇ ਮੁੰਡੇ ਦੀ ਪੈਲੀ ਹੈ ਨਾ, ਉਹ ਵੀ ਉਹਦੇ ਨਾਂ ਕਰਾ ਦਿਓ। ਮੈਂ ਕੋਈ ਨਾ ਕੋਈ ਸਕੀਮ ਲਾਓ ਜਿਹੜੇ ਸਭ ਕੋ ਵੰਡਿਆ ਜਾਏ, ਸਾਡੇ ਨਾਂ ਅਜੇ ਥੋੜਾ ਬਹੁਤਾ ਵੀ।
ਕੋਈ ਨਹੀਂ ਕਰਾ ਦੂੰਗਾ। ਉਹ ਤੂੰ ਕਿੱਦਾਂ ਦੀ ਜਨਾਨੀ ਆ ਯਾਰ, ਮੈਨੂੰ ਤੇਰੀ ਨਹੀਂ ਸਮਝ ਲੱਗਦੀ।
ਯਾਰ ਦੋ ਤੁਸੀਂ ਮੈਂ ਕਹਿੰਦੀ ਚੰਗੇ ਆ, ਜੇਰਾ ਕਰਕੇ ਬੈਠੇ ਆ, ਦੋ ਦੋ ਹਿੱਸੇ ਇੱਕ ਪਾਸੇ ਤੇ ਇੱਕ ਪਾਸੇ ਇੱਕ ਹਿੱਸਾ। ਤੁਸੀਂ ਕਿੱਦਾਂ ਜੇਰਾ ਕਰਨ ਦੇ ਆ?
ਇਕੱਠਾ ਚੱਲਣਾ ਸਭ ਕੁਝ।
ਚੱਲਣ ਦੇ ਹਜੇ ਇਕੱਠਾ ਚੱਲਣ ਦੇ, ਮੁੜ ਕੇ ਅਗਲਾ ਨਮੱਲਾ ਮਾਰ ਕੇ ਬਹਿ ਜਾਣਾ ਵਾ।
ਕੋਈ ਨਹੀਂ ਮੱਲਾ ਮਾਰਦਾ। ਘਰ 'ਚ ਸਲੂਕ ਰਹਿਣ ਦਿਆ ਕਰ ਕਿਸੇ ਵੇਲੇ। ਤੇਰਾ ਹਰ ਵੇਲੇ ਲੜਾਈ ਵੱਲ ਧਿਆਨ ਰਹਿੰਦਾ ਵਾ ਕਿ ਕਲਾ ਪਈ ਰਵੇ ਘਰ 'ਚ। ਸ਼ਾਂਤੀ ਚੰਗੀ ਨਹੀਂ ਲੱਗਦੀ ਤੈਨੂੰ ਘਰ 'ਚ?
ਸ਼ਾਂਤੀ ਹੋਊਗੀ ਆਪਣੇ ਘਰ ਤੇ ਨਾ ਮੈਨੂੰ ਸ਼ਾਂਤੀ ਚੰਗੀ ਲੱਗਦੀ ਆ। ਜੋ ਕੋ ਹੈਗਾ ਨਾ ਮੈਂ ਉਹ ਕਰਨਾ ਵਾ। ਤੁਸੀਂ ਦੱਸਣੀ ਕੋਈ ਸਕੀਮ ਤੇ ਦੱਸ ਦਿਓ, ਨਹੀਂ ਤੇ ਫਿਰ ਮੈਂ ਆਪੇ ਕਰ ਲੂ ਜੋ ਕਰਨਾ ਹੋਊਗਾ।
ਤੂੰ ਜੋ ਕਰਨਾ ਨਾ ਕਰ ਲੈ, ਮੈਂ ਤੈਨੂੰ ਕੋਈ ਸਕੀਮ ਨਹੀਂ ਦੇਣੀ, ਸਿੱਧੀ ਪੱਧਰੀ ਜਿਹੜੀ ਮੇਰੀ ਗੱਲ ਆ। ਉਹ ਚੰਗਾ ਭਲਾ ਕੰਮ ਧੰਦਾ ਕਰਨ ਦਾ ਸੁਧਰ ਗਿਆ ਵਾ, ਸ਼ੁਕਰ ਕਰੋ ਪਰਮਾਤਮਾ ਦੀ ਘੜੀ ਨੂੰ। ਅਗਰ ਇਹ ਚੀਜ਼ਾਂ ਵੇਚੀ ਜਾਂਦਾ ਸੀ, ਸ਼ੁਕਰ ਨਹੀਂ ਕਰਨੀ ਪਰਮਾਤਮਾ ਕਿ ਮਹਾਰਾਜ ਨੇ ਬੁੱਧ ਮਤ ਪਾਈ ਆ ਉਹਨੂੰ, ਉਹ ਡਾ ਵੀ ਹਿੱਸੇ ਲੈ ਕੇ ਰੋਣ।
ਹਿੱਸਿਆਂ ਨੂੰ ਤੇ ਫਿਰ ਮੈਂ ਰੋਣਾ ਹੀ ਆ। ਆਹੋ, ਜੇ ਫਿਰ ਦੇਣੇ ਨਹੀਂ ਚੱਜ ਨਾਲ ਤੇ ਜਾਂ ਤਾਂ ਫਿਰ ਪੂਰਾ ਵੰਡ ਕੇ ਦੇਣ।
ਨਹੀਂ, ਮੈਨੂੰ ਇੱਕ ਗੱਲ ਨਹੀਂ ਸਮਝ ਆਉਂਦੀ, ਇੱਥੇ ਤੈਨੂੰ ਹਿੱਸੇ ਚੇਤੇ ਆ ਜਾਂਦੇ ਆ, ਜਦੋਂ ਪੇਕੇ ਜਾਂਦੀ ਉਦੋਂ ਵੀਰ ਲੜਿਓ ਨਾ, ਅੱਡ ਨਾ ਹੋਇਓ, ਇੱਕ ਜੀ ਬਰਕਤ ਹੁੰਦੀ ਆ, ਚੱਲ ਉੱਥੇ ਪੌੜੇ ਪਾ ਜਾ ਕੇ ਹਿੱਸੇ ਵੰਡਾ ਉਹਨਾਂ ਦੇ ਜਾ ਕੇ।
ਹੁਣ ਤੁਹਾਡਾ ਧਿਆਨ ਉਹਨਾਂ ਵੱਲ ਹੋ ਗਿਆ ਹੈਨਾ, ਕਿੰਨੀ ਮਾੜੀ ਨਜ਼ਰ ਹੈ ਤੁਹਾਡੀ। ਏਦਾਂ ਕਰੋ, ਬਿਲਕੁਲ ਨਹੀਂ ਮੇਰੇ ਪੇਕੇ ਜਾਣ ਦੀ ਲੋੜ, ਮੈਂ ਆਪੇ ਇਕੱਲੀ ਚੱਲ ਜਾਇਆ ਕਰੂੰਗੀ।
ਨਹੀਂ, ਜਦੋਂ ਇੱਥੇ ਤੈਨੂੰ ਸਭ ਕੁਝ ਦਿਖਦਾ ਵਾ, ਉੱਥੇ ਕਿੱਦਾਂ ਗੱਲਾਂ ਕਰਦੀ ਜਾ ਕੇ?
ਦੀਆਂ ਗੱਲਾਂ
ਇੱਥੇ ਵੀ ਉਹਨੂੰ ਆਪਣੇ ਭਰਾਵਾਂ ਵਾਂਗੂ ਸਮਝ।
ਸਮਝਿਆ ਹੀ ਆ, ਮੈਂ ਆਪੇ ਲਾ ਲੂੰ ਸਕੀਮਾਂ ਫਿਰ, ਨਹੀਂ ਤੁਹਾਡੇ ਕੋਲ ਲੱਗਦੀਆਂ ਤੇ।
ਸਮਝਿਆ ਹੀ ਆ। ਮਾਂ ਲਾ ਲੂੰਗੀ ਨਵੇਂ ਤੋਂ ਨਵਾਂ ਕੋਈ ਨਾ ਕੋਈ ਟਕਵਾਂਜ ਡਾਹ ਛੱਡਦੀ ਮੇਰੇ ਗਾੜੀ ਕਿ ਕਦੇ ਚੈਨ ਨਾ ਘੜੀ ਬਹਿਣ ਨਹੀਂ ਦੇਣਾ ਕਿ ਜੇ ਸ਼ੁਕਰ ਕਰੋ ਸੁਧਰ ਗਿਆ ਵਾ, ਕੰਮ ਧੰਦਾ ਡਹਿ ਪਿਆ ਕਰਨ, ਇਹਨੂੰ ਚੰਗਾ ਨਹੀਂ ਲੱਗਦਾ।
ਹਾਂ
ਉਹੀ ਗੱਲ ਕਿ ਉਹ ਡਿੱਗਦਾ ਢੈਂਦਾ ਆਵੇ, ਚੋਰੀਆਂ ਕਰੇ ਫੇਰ ਚੰਗਾ, ਫੇਰ ਮੇਰੇ ਗਲ ਸਿਆਪਾ ਪਾ ਛੱਡਣਾ ਕਿ ਤੇਰਾ ਭਰਾ ਆਹ ਕਰਦਾ, ਤੇਰਾ ਭਰਾ ਉਹ ਕਰਦਾ।
ਗੁਰਮੀਤ, ਕੀ ਕਰਦੀ ਆ?
ਕੁਛ ਨੀ ਦੀਦੀ, ਆ ਫੋਟੋਆਂ ਹੀ ਪੁਰਾਣੀਆਂ ਕੱਢ ਕੱਢ ਵੇਖਣ ਡਈ ਜੇ।
ਹਾਏ ਹਾਏ, ਵੀ ਵੇ ਕਿੰਨੀਆਂ ਸੋਹਣੀਆਂ ਨਾ, ਪੁਰਾਣੀਆਂ ਯਾਦਾਂ ਤਾਜ਼ੀਆਂ ਹੋ ਜਾਂਦੀਆਂ।
ਆਹੋ ਕਿ ਹੂੰ।
ਆਹ ਇਹ ਚ ਵੀ ਤੂੰ ਕਿੰਨੀ ਸੋਹਣੀ ਲੱਗਣ ਡਈ। ਚੱਲ ਤੇਰੀ ਜ਼ਿੰਦਗੀ ਵਿੱਚ ਵੀ ਰੌਣਕ ਆ ਗਈ, ਮੈਨੂੰ ਬੜੀ ਖੁਸ਼ੀ ਹੋਈ ਹੈ ਸੱਚੀ। ਤੇ ਨਾਲੇ ਵੇਲਾ ਮਣੀ ਵੀ ਕਿੰਨਾ ਸੁਧਰ ਗਿਆ ਵਾ।
ਆਹੋ ਦੀਦੀ, ਆਂਦੇ ਆ ਨਾ ਸੁੱਖ ਦਾ ਜਿਹੜਾ ਟਾਈਮ ਆ ਉਹ ਲੰਘਦਿਆਂ ਪਤਾ ਹੀ ਨਹੀਂ ਲੱਗਦਾ, ਤੇ ਦੁੱਖ ਦੀਆਂ ਚਾਰ ਘੜੀਆਂ ਵੀ ਕੱਢਣੀਆਂ ਔਖੀਆਂ ਹੁੰਦੀਆਂ ਵਾ।
ਹੋਰ ਜਦੋਂ ਤੂੰ ਦੁਖੀ ਹੁੰਦੀ ਮੈਨੂੰ ਵੀ ਬੜਾ ਦੁੱਖ ਲੱਗਦਾ ਹੁੰਦਾ ਸੀ। ਤੇਰੇ ਵੱਲ ਵੇਖ ਵੇਖ ਕੇ ਨਾ ਡੋਲਾਂ ਪੈਂਦੀਆਂ ਹੁੰਦੀਆਂ, ਡੋਬ ਪੈਂਦੇ ਹੁੰਦੇ ਸੀ। ਮੈਂ ਕਹਿਣਾ ਹਾਏ ਇਹਦੀ ਕਿੱਦਾਂ ਜ਼ਿੰਦਗੀ ਲੰਘੂਗੀ। ਚੱਲ ਮੈਂ ਕਿਹੜਾ ਤੇਰਾ ਮਾੜਾ ਸੋਚਿਆ, ਚੰਗਾ ਹੀ ਸੋਚਿਆ ਨਾ। ਉਦੋਂ ਤੇਰਾ ਜਿਹੜਾ ਜੇਠ ਵਾ ਨਾ, ਉਦੋਂ ਮੈਨੂੰ ਇੰਨਾ ਲੜਦਾ ਹੁੰਦਾ ਸੀ ਨਾ ਮੇਰੇ ਨਾਲ, ਕਹਿੰਦਾ ਹੁੰਦਾ ਸੀ ਤੂੰ ਮਾੜਾ ਹੀ ਸੋਚਦੀ ਆ। ਤੇ ਮੈਂ ਮਾੜਾ ਕਿੱਧਰੋਂ ਸੋਚਿਆ? ਜੇ ਤੂੰ ਉਹਦੀ ਜ਼ਿੰਦਗੀ 'ਚ ਆਈ ਆ ਤੇ ਉਹ ਵੀ ਤੇ ਚੰਗਾ ਹੋਇਆ, ਬਦਲ ਹੀ ਗਿਆ ਵਾ।
ਨਾ ਦੀਦੀ, ਹਾਂ ਨਹੀਂ ਨਹੀਂ ਦੀਦੀ, ਮਾੜਾ ਨਹੀਂ, ਤੁਸੀਂ ਤਾਂ ਸਗੋਂ ਫੇਰ ਮੇਰੇ ਬੁੱਲਾਂ ਤੇ ਹਾਸੇ ਲੈ ਆਂਦੇ ਆ। ਮੈਂ ਤੁਹਾਡਾ ਦੇਣ ਕਿਤੇ ਦੇ ਹੀ ਨਹੀਂ ਸਕਦੀ ਦੀਦੀ, ਸੱਚੀ ਗੱਲ। ਤੁਸੀਂ ਤੇ ਜਠਾਣੀ ਨਹੀਂ, ਇੱਕ ਮੇਰੀ ਵੱਡੀ ਭੈਣ ਹੋ ਕੇ ਮੇਰਾ ਸਾਥ ਦਿੱਤਾ।
ਆਹੋ ਗੱਲ ਨਾ ਆਪਣੇ ਜੇਠ ਨੂੰ ਵੀ ਸਮਝਾਇਆ ਕਰ। ਉਹ ਕਹਿੰਦਾ ਤੂੰ ਮਾੜਾ ਹੀ ਸੋਚਦੀ ਰਹਿੰਦੀ ਹਰ ਵੇਲੇ। ਕਦੀ ਮੈਨੂੰ ਵੇਖਿਆ ਹੀ ਏਦਾਂ ਸੋਚਦੀ ਨੂੰ? ਨਾ ਤੇ ਮੈਂ ਕਦੀ ਕਿਸੇ ਦਾ ਮਾੜਾ ਸੋਚਿਆ ਤੇ ਨਾ ਕਦੀ ਮਾੜਾ ਕਿਸੇ ਦਾ ਕੀਤਾ ਹੀ ਆ।
ਦੀਦੀ ਭਾਜੀ ਕਿਉਂ ਇਦਾਂ ਕਹਿੰਦੇ ਆ? ਮੈਨੂੰ ਤੇ ਲੱਗਦਾ ਨਹੀਂ। ਤੇ ਜੇ ਇਦਾਂ ਦੀ ਗੱਲ ਆ ਤੁਸੀਂ ਮੈਨੂੰ ਪਹਿਲਾਂ ਦੱਸ ਦੇ, ਮੈਂ ਭਾਜੀ ਨੂੰ ਸਮਝਾਉਂਦੀ ਵੀ ਭਾਜੀ ਤੁਸੀਂ ਜਿਹੜੀ ਗਲਤਫਹਿਮੀ ਦਿਮਾਗ ਚੋਂ ਕੱਢ ਦਿਓ, ਦੀਦੀ ਇਦਾਂ ਦੇ ਨਹੀਂ ਹੈਗੇ।
ਭੈਣਾ ਉਹ ਨਹੀਂ ਨਿਕਲਣੀ ਉਹਨਾਂ ਦੇ ਦਿਮਾਗ ਚੋਂ, ਜਿੰਨਾ ਮਰਜ਼ੀ ਕਰ ਲਾ। ਇੱਕ ਇਹ ਆ ਵੀ ਇਹ ਤੇਰਾ ਇਹਨੂੰ ਤੈਨੂੰ ਸੂਟ ਬੜਾ ਸੱਜਣ ਡਿਆ, ਸ਼ੋਲ ਵੀ ਬੜਾ ਸੱਜਣ ਡਿਆ ਵਾ। ਵੇਖਿਆ ਰੰਗ ਭਰ ਗਏ ਨਾ ਜ਼ਿੰਦਗੀ ਦੇ ਵਿੱਚ ਤੇ ਕਿੰਨੀ ਸ਼ਕਲ ਸੂਰਤ 'ਚ ਫਰਕ ਪੈ ਗਿਆ, ਨਾਲੇ ਚਿਹਰੇ ਤੇ ਵੇ ਕਿੰਨਾ ਨੂਰ ਆਇਆ ਵਾ।
ਨਹੀਂ ਦੀਦੀ, ਉਹ ਤੇ ਹੈ ਆ, ਮੈਂ ਉਹੀ ਚਾਹੁੰਦੀ ਆ ਵੀ ਮੈਂ ਤੁਹਾਡਾ ਸਾਰੀ ਜ਼ਿੰਦਗੀ ਦੇਣ ਨਹੀਂ ਦੇ ਸਕਦੀ। ਤੁਸੀਂ ਫੇਰ ਮੇਰੇ ਲਈ ਮੇਰੀ ਜ਼ਿੰਦਗੀ 'ਚ ਹਾਸੇ ਲਿਆਂਦੇ ਆ, ਮੈਨੂੰ ਪਤਾ ਹੀ ਨਹੀਂ ਲੱਗਦਾ ਕਿੱਥੇ ਦਿਨ ਲੰਘ ਜਾਂਦਾ।
ਉਹ ਤਾਂ ਗੁਰਮੀਤ ਇਦਾਂ ਹੀ ਆ, ਜਦੋਂ ਬੰਦਾ ਵਿਆਹਿਆ ਹੁੰਦਾ, ਚੱਲ ਜਿੱਦਾਂ ਉਹ ਵਿਚਾਰਾ ਮੁੱਕ ਗਿਆ, ਸਾਰੇ ਕੰਮ ਹੋ ਗਏ ਹਨਾ, ਉਦੋਂ ਤਾਂ ਤੈਨੂੰ ਆਪਣਾ ਦੇਰ ਲੱਗਦਾ ਸੀ, ਤੈਨੂੰ ਨਹੀਂ ਆਪਣੇ ਨਾਂ ਦੇ ਨਾਲ ਨਾਂ ਜੋੜਨਾ ਚੰਗਾ ਲੱਗਦਾ।
ਹਾਂਜੀ।
ਚੱਲ ਹੁਣ ਹੋ ਗਿਆ ਤੇ ਬੰਦਾ ਇੱਕ ਮਿੱਕ ਹੋ ਗਿਆ ਤੇ ਵਧੀਆ ਹੋ ਗਿਆ ਨਾ, ਨਾਲੇ ਬੰਦੇ ਦਾ ਮਨ ਮਿਲ ਹੀ ਜਾਂਦਾ ਹੁੰਦਾ ਬਾਅਦ ਦੇ ਵਿੱਚ।
ਆਹੋ ਦੀਦੀ, ਨਾਲੇ ਜਿੱਥੇ ਪਰਿਵਾਰ ਖੁਸ਼, ਪਰਿਵਾਰ ਦੀ ਖੁਸ਼ੀ ਹੀ ਉਹ ਮੇਰੀ ਖੁਸ਼ੀ। ਕਿਉਂ ਮੈਂ ਆਪਣੇ ਪਰਿਵਾਰ ਨੂੰ ਆਪਣਾ ਪਰਿਵਾਰ ਸਮਝਦੀ ਹਾਂ, ਮੈਂ ਸਹੁਰਾ ਪਰਿਵਾਰ ਨਹੀਂ ਸਮਝਦੀ।
ਚੱਲ ਇਹ ਵੀ ਤੇਰੀ ਵਧੀਆ ਗੱਲ। ਚੱਲ ਪੈ ਹੁਣ ਤੂੰ ਘੜੀ ਇੰਜੋਇਮੈਂਟ ਕਰ, ਆਪਣੀਆਂ ਫੋਟੋਆਂ ਫਾਟੋਆਂ ਵੇਖਣੇ ਚਾਲੂ ਕਰ। ਮੇਰੇ ਆਏ ਤੇ ਤੂੰ ਫੋਨ ਹੀ ਬੰਦ ਕਰ ਦਿੱਤਾ ਵਾ।
ਫੋਨ ਦੀ ਕਿਹੜਾ ਦੀਦੀ ਜ਼ਰੂਰੀ ਆ, ਆਪਾਂ ਗੱਲਾਂ ਕਰਨੀਆਂ ਭੈਣਾਂ ਭੈਣਾਂ ਥੋੜੀਆਂ।
ਮੇਰਾ ਨਾ ਸਿਰ ਬਹੁਤਾ ਹੀ ਨਹਾਉਣ ਵਾਲਾ ਹੋਇਆ ਤੇ ਸ਼ੈਂਪੂ ਮੁੱਕਾ ਪਿਆ ਵਾ। ਮੈਂ ਇਦਾਂ ਕਰਦੀ, ਤੇਰੇ ਭਾਜੀ ਕੋ ਸ਼ੈਂਪੂ ਮੁਕਾਉਣੀ ਆ ਹਨਾ, ਤੇ ਤੂੰ ਇਹ ਆਪਣਾ ਕੋਈ ਕਰ।
ਠੀਕ ਹੈ ਦੀਦੀ, ਕੋਈ ਨਹੀਂ, ਮੰਗਾ ਲਓ।
ਏਦਾਂ ਕਰਦੀ ਆ, ਰਘਬੀਰ ਕੋ ਨਹੀਂ ਮੰਗਾਉਂਦੀ, ਉਹਨਾਂ 150 ਰੁਪਏ ਦਾ ਸ਼ੈਂਪੂ ਆਉਣਾ ਵਾ, ਬਾਕੀ ਉਹਨਾਂ ਨੇ ਆਪਣੀ ਜੇਬ 'ਚ ਪਾ ਲੈਣੇ ਆ। ਮਣੀ ਕੋ ਮੰਗਾਉਣੀ ਆ, ਪੈਸੇ ਵੱਧ ਵੇਖ ਕੇ ਨਾ ਲਾਲਾ ਉਹਦੀਆਂ ਚੋਈ ਪੈਣੀਆਂ ਵਾ। ਇਹੋ ਸਕੀਮ ਕੰਮ ਆਉਣੀ ਆ, ਹੋਰ ਤੇ ਮੇਰਾ ਕਿਸੇ ਨੇ ਸਾਥ ਨਹੀਂ ਦੇਣਾ, ਤੇ ਰਘਬੀਰ ਵੀ ਸਾਥ ਦੇਣਾ ਤੇ ਮੁੱਕਰ ਗਏ ਆ। ਏਦਾਂ ਕਰਦੀ ਆ, ਪੈਸੇ ਵੱਲ ਵੇਖ ਕੇ ਵੇਖੀ ਕਿੱਦਾਂ ਉੱਡਦਾ ਜਾਂਦਾ ਈ। ਰਘਬੀਰ,
ਹੂੰ।
ਸੱਚ ਮੈਂ ਤਾਂ ਤੁਹਾਨੂੰ ਪਾਉਣਾ ਨਹੀਂ ਸੀ।
ਆਹੋ ਪਵਾਇਆ ਨਹੀਂ।
ਮਣੀ ਕਿੱਥੇ ਆ, ਉਹ ਪੁੱਛਣਾ ਸੀ।
ਮਣੀ ਯਾਰ ਜੇਬ 'ਚ ਤੇ ਹੈ ਨਹੀਂ।
ਏਦਾਂ ਦੇ ਕੰਮ ਨਾ ਕਰਿਆ ਕਰੋ, ਕਲੋਲਾਂ ਕਰਦੇ ਰਹਿੰਦੇ ਐਵੇਂ,
ਨਹੀਂ ਇੱਥੇ ਕਿਤੇ ਹੋਣਾ, ਵੇਖ ਲੈ ਬਾਹਰ ਹੋਣਾ ਵਾ, ਤੇ ਡੰਗਰਾਂ ਡੁੰਗਰਾਂ ਵਾਲੇ ਪਾਸੇ ਵੇਖ ਲੈ, ਉੱਥੇ ਬੈਠਾ ਬੁੱਠਾ ਨਾ ਹੋਵੇ ਧੁੱਪੇ।
ਕੋਈ ਫਾਇਦਾ ਨਹੀਂ ਤੁਹਾਡੇ ਨਾਲ ਗੱਲ ਕਰਨ ਦਾ। ਮੈਂ ਹਿਸਾਬ ਲਾਇਆ ਵਾ, ਸ਼ੈਂਪੂ ਮੰਗਾਉਣਾ ਸੀ ਮੈਂ।
ਨਾ ਕਰਿਆ ਕਰ। ਅੱਛਾ ਆ ਵੇਖ ਲੈ ਗੇਟ 'ਚ ਨਾ ਖਲੋਤਾ ਜੇ ਤੂੜੀ ਵਾਲੇ ਅੰਦਰ ਨਾ ਗਿਆ ਹੋਵੇ।
ਇੱਥੇ ਪੱਕੇ ਹੋ ਜਾਓ, ਗੂੰਦ ਤੇ ਨੀ ਲੱਗ ਗਈ ਕਿਤੇ ਤੁਹਾਨੂੰ?
ਉਹ ਜਾ ਬਾਬਾ, ਤੂੰ ਤੇ ਲੜਨ ਦੇ ਮੂਡ 'ਚ ਰਹਿਣੀ 24 ਘੰਟੇ ਹੀ ਤੇ।
ਲੰਦ ਤੂੰ ਘੱਟ, ਤੁਸੀਂ ਘੱਟ ਮੂੰਹ ਚ ਰਹਿੰਦੇ ਆ। ਅਹੇ ਮੈਂ ਜੇਬ ਚ ਪਾਇਆ, ਐਡਾ ਵੱਡਾ ਮਣੀ ਪੈ ਜੂ ਜੇਬ ਚ ਤੁਹਾਡੀ ਚ?
ਪਰ ਜੇ ਤੂੰ ਮੰਨਦੀ ਨਹੀਂ ਕਿ ਇੱਥੇ ਵੇਖ ਲੈ, ਰੱਬ ਨੇ ਅੱਖਾਂ ਦਿੱਤੀਆਂ ਤੇ ਵੇਖ ਲੈ।
ਰੱਬ ਨੇ ਅੱਖਾਂ ਤੇ ਤੁਹਾਨੂੰ ਵੀ ਦਿੱਤੀਆਂ ਵਾ, ਦੱਸਣਾ ਹੁੰਦਾ ਨਹੀਂ ਚੱਜ ਨਾਲ।
ਸ਼ਦਾਈ ਨੇ ਸਾਰੇ ਪੈਸੇ ਮੋਟਰਸਾਈਕਲ ਤੇ ਲਾਤੇ ਆ। ਹੈਂ ਦੱਸ ਜਿੰਨੇ ਵੀ ਲਾਏ ਆ। ਇਹ ਇਦਾਂ ਦਾ ਮੇਰੇ ਕੋ ਹੋਵੇ ਨਾ ਕਿਤੇ ਤੇ ਆਨੰਦ ਵੱਜ ਜੇ। ਸਹੀ ਗੱਲ ਆ, ਸਾਲ ਪੈਸੇ ਨਹੀਂ ਮੁੱਕਣੇ ਮੇਰੇ ਕੋਲ। ਸਾਲ ਹੈ ਨਾ ਯਾਰਾ, ਹੈ ਨਾ ਸਾਲ ਕਿਤੇ ਪੂਰਾ ਲੱਗ ਜਾਣਾ ਹਨਾ। ਇਹਦਾ ਇੱਕ ਇੱਕ ਪਾਰਟ ਕੱਢ ਕੇ ਵੇਚ ਤੇ ਕਿੰਨੇ ਦਿਨ ਨਿਕਲ ਜਾਣੇ ਆ।
ਮਣੀ
ਹਾਂਜੀ ਭਾਬੀ।
ਇੱਥੇ ਕਰਨ ਡਿਆ,
ਕੁਛ ਨਹੀਂ,
ਇਹਨੂੰ ਕਿਉਂ ਵੇਖਣ ਡਏ ਨੇ ਧਿਆਨ ਨਾਲ?
ਕੁਛ ਨਹੀਂ, ਉਹ ਲਾਗੇ ਨਾ ਇੱਧਰ ਗਲੀ 'ਚ ਭੋਗ ਹੀ ਕਿਸੇ ਦੇ ਘਰੇ ਤੇ ਆਹੋ, ਤੇ ਉਹ ਇੱਥੇ ਬੰਦਾ ਖਲੋਤਾ, ਮੈਨੂੰ ਕਹਿੰਦਾ ਭਾਜੀ ਮੈਂ ਲਾ ਦਾਂ ਮੋਟਰਸਾਈਕਲ?
ਆਹਿਆ ਉਹ ਤੇ ਮੈਨੂੰ ਪਤਾ ਵਾ ਭੋਗ ਵਾ,
ਮੈਂ ਕਿਹਾ ਲਾ ਦੇ ਇੱਥੇ, ਕੋਈ ਗੱਲ ਨਹੀਂ। ਮੈਂ ਖਿਲਾਰ ਕੇ ਗਿਆ ਵਾ, ਮੈਂ ਵੇਖਣ ਡਿਆ ਸੀ।
ਪਰ ਤੂੰ ਕਾਹਤੋਂ ਇੰਨਾ ਨਿਹਾਰਨ ਡਿਆ ਇਹਨੂੰ?
ਮੈਂ ਵੇਖਣ ਦਾ ਵੀ ਕਿੱਡਾ ਸੋਹਣਾ ਮੋਟਰਸਾਈਕਲ ਵੇਚ ਨਵਾਂ ਹੈ ਨਾ, ਕਿੱਡਾ ਵਧੀਆ ਵਾ ਬੁਲਟ, ਤੇ ਬੰਦਾ ਚਲਾਉਣ 'ਚ ਕਿੰਨਾ ਮਜ਼ਾ ਆਉਂਦਾ ਹੋਊਗਾ। ਮੈਂ ਤੇ ਆਹ ਵੇਖਣ ਡਿਆ।
ਆਉਂਦਾ ਹੋਊਗਾ ਭਰਾਵਾ, ਰਹਿਣ ਦੀ, ਬਗਾਨਾ ਮੋਟਰਸਾਈਕਲ ਐਵੇਂ ਖਰਾਬ ਖਰੂਬ ਕਰਕੇ ਨਾ ਲਾਈ ਇੱਥੇ। ਮੇਰੀ ਮਾਂ ਤਾਂ ਗਾਂਹ ਕਰਕੇ ਲਾ ਦੀ ਇਹਨੂੰ। ਤੇ
ਨਹੀਂ, ਮੈਂ ਕਿਹੜਾ ਚਲਾਉਣ ਲੱਗਾ ਵਾਂ, ਉਹ ਇੱਥੇ ਖਲੋਤਾ ਵਾ।
ਚੱਲ ਏਦਾਂ ਕਰ, ਸ਼ੈਂਪੂ ਮੁੱਕਾ ਵਾ, ਆ ਸ਼ੈਂਪੂ ਲੈ ਆ।
ਸ਼ੈਂਪੂ?
ਹਾਂ।
ਤੇ ਉਹ ਸ਼ੈਂਪੂ ਦੇ 100-150 ਦਾ ਆ ਜਾਣਾ ਵਾ।
ਤੇ ਕੋਈ ਗੱਲ ਨਹੀਂ, ਤੂੰ ਮੋੜ ਹੀ ਦੇਣੇ ਬਾਕੀ ਲਿਆ ਕੇ। 100-150 ਵਾਲਾ ਸ਼ੈਂਪੂ ਲੈ ਆ ਤੇ ਬਾਕੀ ਪੈਸੇ ਮੋੜ ਦੇ। ਜਾਂ ਤਾਂ ਨਾਈਲ ਲੈ ਕੇ ਆਈ ਤੇ ਜਾਂ ਹੋਰ ਕੋਈ ਵੀ ਜਿਹੜਾ ਵੀ ਹੋਊਗਾ ਨਾ ਵਧੀਆ ਲੈ ਆਈ, ਚੰਗਾ।
ਚੱਲ ਫਿਰ ਮੈਂ ਲੈ ਆਉਂਦਾ ਵਾ।
ਆਹ ਲੈ ਆ।
ਮੈਨੂੰ ਨਾ ਕਦੀ ਪੈਸੇ ਦੇ ਦੀ ਵੀ ਚੀਜ਼ੀ ਖਾ ਲਈ ਕੋਲ ਨਾ ਕੋ ਜਾ ਕੇ ਕਦੀ 100-150 ਰੁਪਏ ਤੇ।
ਖਾ ਲਈ ਭਰਾਵਾ, ਭੁਜੀਆ ਪੰਜਾਂ ਦਾ ਲੈ ਕੇ ਖਾ ਲਈ, ਖਾ ਲਈ ਤੂੰ ਹੀ ਜਾ ਜੀ ਲਾ।
ਪੰਜਾਂ ਦਾ ਭੁਜੀਆ ਕਿਹੜਾ ਆਉਂਦਾ ਵਾ? ਪੰਜਾਂ ਦਾ ਭੁਜੀਆ ਮੈਂ ਨਿਆਣਾ ਵਾ।
ਚੱਲ ਦਹਾਂ ਦਾ ਲੈ ਲਈ, ਜਾ ਜਾ।
ਤੇ ਕਹਿ ਦੇ ਹਾਂ ਬਾਕੀ ਪੈਸੇ ਤੂੰ ਰੱਖ ਲਈ।
ਕਿਉਂ ਰੱਖ ਲਈ ਪੈਸੇ? ਵਾਪਸ ਲੈ ਕੇ ਦਈ ਚੁੱਪ ਕਰਕੇ। ਹਜੇ ਮੈਂ ਕਹਿਣ ਡਈ ਜਾ ਜੀ ਲਾ ਆਪਣੀ ਜ਼ਿੰਦਗੀ, ਖਾ ਲਈ 10 ਰੁਪਈਏ ਦਾ ਭੁਜੀਆ ਤਾਂ ਤੂੰ ਵਾਧਾ ਹੀ ਜਾਨਾ ਵਾ। ਜਾ ਜਾ ਲਿਆ ਕੇ ਦੇ, ਸਿਰ ਨਹਾਉਣਾ ਮੈਂ।
ਚੱਲ ਮੈਂ ਵੇਖਦਾ। ਹਾਂ ਵੇਖਣਾ, ਮੈਂ ਲਿਆਉਣਾ ਜਾ ਕੇ।
ਕਰ ਲਿਆ ਕੰਮ ਧੰਦਾ ਬਲਜੀਤ?
ਮੰਮੀ ਕਰ ਲਿਆ, ਮੈਂ ਮਣੀ ਨੂੰ ਪੈਸੇ ਦੇ ਕੇ ਆਈ, ਮੈਂ ਕਿਹਾ ਸ਼ੈਂਪੂ ਲੈ ਕੇ ਆ।
ਸਿਰ ਨਹਾਉਣਾ?
ਆਹੋ।
ਚੱਲ ਮੰਗਾ ਲੈਣਾ ਸੀ।
ਆਹ ਤੇ ਫਿਰ ਮੰਮੀ ਘਰ ਦੇ ਬੰਦੇ ਨੂੰ ਬੁਲਾਉਣਾ ਹੁੰਦਾ, ਮੈਂ ਕਿੱਥੇ ਜਾਣਾ ਸੀ?
ਨਹੀਂ ਚੰਗਾ ਕੀਤਾ ਪੁੱਤ।
ਹੋਰ ਮੰਮੀ ਚਾਰੇ ਪਾਸੇ ਮੈਂ ਹੀ ਤੁਰੀ ਫਿਰਦੀ, ਤੁਸੀਂ ਕਿਤੇ ਮੇਰੇ ਲਾਗੇ ਨਹੀਂ ਪੈਂਦੇ ਕਿ ਮੈਂ ਕਿਤੇ ਮਾੜੀ ਸਲਾਹ ਦਿੱਤੀ ਆ। ਵਧੀਆ ਹੋ ਗਿਆ ਨਾ ਸਾਰਾ ਕੁਝ ਹੁਣ।
ਨਹੀਂ ਬਲਜੀਤ, ਮੈਂ ਤਾਂ ਤੈਨੂੰ ਦਿਲੋਂ ਹੋ ਕੇ ਸ਼ੁਕਰੀਆ ਕਰਨ ਡਈ ਆ ਵੀ ਤੂੰ ਮੈਨੂੰ ਸਲਾਹ ਦਿੱਤੀ ਹੈ ਤੇ ਮੈਂ ਤੇਰੀ ਸਲਾਹ ਤੇ ਲੱਗੀ ਆ।
ਤੇ ਹੋਰ
ਤੇ ਮੈਂ ਚੱਲ ਇੱਕ ਗੱਲ, ਮੁੰਡਾ ਘਰ ਰੁੱਝ ਗਿਆ, ਹੈਂ, ਮੇਰਾ ਘਰ ਬਚਿਆ ਰਹਿ ਗਿਆ।
ਰੁੱਝ ਗਿਆ। ਨਹੀਂ ਤੇ ਮੰਮੀ ਅੱਗੇ ਵੇਲਾ ਡਿੱਗਦਾ ਢੈਂਦਾ ਆਉਂਦਾ ਹੁੰਦਾ ਸੀ, ਆਉਂਦਾ ਹੁੰਦਾ ਸੀ ਨਾ, ਤੇ ਕਿੰਨੇ ਮਾੜੇ ਹਾਲਾਤ ਸੀ।
ਆਹ
ਤੂੰ ਵੀ ਸੋਗਾ ਚ ਡੁੱਬੀ ਰਹਿੰਦੀ ਤੇ ਅਸੀਂ ਵੀ ਡੁੱਬੇ ਰਹਿੰਦੇ ਹੁੰਦੇ ਸੀ ਵੀ ਹੁਣ ਵੀ ਰੋਟੀ ਖਾ ਲਾਂਗੇ, ਹੁਣ ਵੀ ਖਾ ਲਾਂਗੇ ਰੋਟੀ, ਇਦਾਂ ਹੁੰਦਾ ਸੀ।
ਹਾਂ
ਕਈ ਕਈ ਵਾਰ ਰੋਟੀਆਂ ਪੱਕੀਆਂ ਰਹਿ ਜਾਂਦੀਆਂ ਹੁੰਦੀਆਂ ਤੇ ਘਰ 'ਚ ਲੜਾਈ ਪੈ ਜਾਂਦੀ ਹੁੰਦੀ ਸੀ।
ਬਲਜੀਤ, ਇਹ ਤੇਰੇ ਪੈਰਾਂ ਪਿੱਛੇ ਸਭ ਕੁਝ ਹੋਇਆ ਵਾ। ਤੂੰ ਮੈਨੂੰ ਸਲਾਹ ਦਿੱਤੀ ਚੰਗੀ ਤੇ ਫੇਰ ਹੀ ਕੰਮ ਬਣਿਆ, ਨਹੀਂ ਤੇ ਮੈਨੂੰ ਤਾਂ ਬੌਂਦਲੀ ਤੁਰੀ ਫਿਰਦੀ ਆ, ਮੈਨੂੰ ਤਾਂ ਪਤਾ ਨਹੀਂ ਲੱਗਦਾ ਕੀ ਕਰਾਂ ਤੇ ਕੀ ਨਾ ਕਰਾਂ।
ਇਹੋ ਤੇ ਫਿਰ ਮੰਮੀ ਗੱਲ, ਮੈਂ ਭਾਈ ਜਿੰਨੀਆਂ ਮਰਜ਼ੀ ਸਕੀਮਾਂ ਲਾਈ ਜਾਵਾਂ, ਮੇਰੇ ਲਾਗੇ ਤੇ ਕੋਈ ਬਹਿ ਕੇ ਗੱਲ ਕਰਕੇ ਕੁਛ ਨਹੀਂ ਆ। ਤੁਹਾਡਾ ਮੁੰਡਾ ਹੀ ਵੇਖ ਲਾ, ਇਹਨੇ ਕਿਤੇ ਚੱਜ ਨਾਲ ਮੈਨੂੰ ਕਵਾਉਣਾ, ਤੇ ਜੇ ਮੈਂ ਲਾਗੇ ਜਾਂਦੀ, ਮੈਂ ਕਿਹਾ ਮਣੀ ਕਿੱਥੇ ਆਂਦਾ, ਮੈਂ ਜੇਬ 'ਚ ਪਾਇਆ ਵਾ, ਏਦਾਂ ਦੀਆਂ ਗੱਲਾਂ ਕਰਦਾ ਹੀ ਉਹ। ਜੇ ਫਿਰ ਮੈਨੂੰ ਲਾਗੇ ਖਲੋਣ ਦਾ ਮੌਕਾ ਨਹੀਂ ਦਿੰਦਾ, ਤੇ ਫਿਰ ਇਹ ਤੇਰੇ ਮੁੰਡੇ ਨੇ ਕਹਿ ਦੇਣਾ ਵਾ, ਇਹ ਲਾਗੇ ਬਹਿ ਕੇ ਗੱਲਬਾਤ ਨਹੀਂ ਕੋਈ ਕਰਦੀ। ਜੇ ਗੱਲਬਾਤ ਕਰਾਂਗੇ, ਇੱਕ ਦੂਜੇ ਦਾ ਦੁੱਖ ਸੁੱਖ ਫੋਲਾਂਗੇ ਤੇ ਫੇਰ ਹੀ ਆ।
ਨਹੀਂ ਬਲਜੀਤ, ਓਦਾਂ ਹੀ ਖਨਿੱਤਾਂ ਜਿਹੀਆਂ ਕਰਦਾ ਰਹਿੰਦਾ ਤੇਰੇ ਨਾਲ, ਓਦਾਂ ਤੇਰੇ ਨਾਲ ਗੁੱਸੇ ਥੋੜੀ ਹੁੰਦਾ ਉਹ।
ਮੰਮੀ ਗੁੱਸੇ ਤੇ ਨਹੀਂ ਆ, ਪਰ ਚੱਜ ਨਾਲ ਤੇ ਬੋਲੇ, ਫਿਰ ਮੈਨੂੰ ਗੁੱਸਾ ਲੱਗ ਜਾਂਦਾ ਵਾ ਵੀ ਇਦਾਂ ਦੀਆਂ ਗੱਲਾਂ ਕਰਦਾ ਵਾ।
ਚੱਲ ਪੁੱਤ, ਤੂੰ ਵੀ ਨਾ ਗੁੱਸਾ ਕਰਿਆ ਕਰ ਇੰਨਾ, ਇੰਨਾ ਨੀ ਗੁੱਸਾ ਕਰੀਦਾ ਹੁੰਦਾ। ਦੋਵਾਂ ਜੀਆਂ ਦੀ ਕਾਹਦੀ ਲੜਾਈ ਆ, ਹੈਗੀ ਆ ਕੋਈ? ਤੁਸੀਂ ਫੇਰ ਇਕੱਠੇ ਹੋ ਜਾਣਾ।
ਹੈ ਹੋਣਾ ਤੇ ਸਹੀ ਆ ਮੰਮੀ, ਪਰ ਇਸ ਤਰ੍ਹਾਂ ਦੀਆਂ ਗੱਲਾਂ ਕਰਕੇ ਕਿ ਅਗਲੇ ਦਾ ਮਨ ਤੋੜਨਾ, ਕਿਤੇ ਲਾਗੇ ਬਹਿਣ ਦਾ ਖਲੋਣ ਦਾ ਮੌਕਾ ਨਹੀਂ ਦੇਣਾ, ਬਸ ਉਸੇ ਵੇਲੇ ਆਖਣਾ ਵੀ ਗੱਲ ਆ ਕੇ ਖਲੋ ਨਾ ਮੇਰੀਆਂ ਗੱਲਾਂ ਇਹਨਾਂ ਨੂੰ ਇੰਨੀਆਂ ਭੈੜੀਆਂ ਲੱਗਦੀਆਂ ਵਾ।
ਨਹੀਂ ਓਦਾਂ ਹੀ ਕਰਨ ਡਿਆ, ਫੋਨ ਫਾਨ ਵੇਂਦਾ ਹੋਣਾ, ਸੜਿਆ ਹੋਣਾ, ਜਾਂ ਕੋਈ ਗੱਲ ਗੁੱਲ ਹੋਈ ਹੋਣੀ, ਨਹੀਂ ਤੇ ਤੇਰੇ ਨਾਲ ਤਾਂ ਨਹੀਂ ਮਾੜਾ।
ਫੋਨ ਦਾ ਹੀ ਆ ਮੰਮੀ, ਫੋਨ ਨਾਲ ਹੀ ਪਿਆਰ ਵਾ ਹੁਣ ਰਹਿ ਗਿਆ ਦੁਨੀਆ ਦਾ। ਹੁਣ ਤੇ ਬਾਕੀ ਸਾਰੇ ਸੁੱਖਾਂ ਨਾਲ ਜੁੜੇ ਆ, ਦੁੱਖ ਨਾਲ ਕੋਈ ਨਹੀਂ ਕਿਸੇ ਦੇ ਨਾਲ ਜੁੜਦਾ।
ਇਦਾਂ ਦਾ ਤਾਂ ਨਹੀਂ ਗਾ ਰਘਬੀਰ ਜਿੱਦਾਂ ਦਾ ਤੂੰ ਕਹਿਣ ਡਈ ਆਂ।
ਚੱਲ ਮੰਮੀ ਤੂੰ ਤੇ ਆਪਣਾ ਮੁੰਡਾ ਹੀ ਸਲਾਉਣਾ ਵਾ।
ਆਹੋ ਮੈਂ ਬਲਜੀਤ, ਮੈਨੂੰ ਉਹਦਾ ਚਾਅ ਬੜਾ ਵਾ। ਚੱਲ ਛੱਡ ਤੂੰ, ਕੋਈ ਗੱਲ ਨਹੀਂ, ਆਪੇ ਉਹਨੇ ਵੀ ਠੀਕ ਹੋਣਾ ਵਾ। ਮੂਡ ਉਹਦਾ ਖਰਾਬ ਹੋਣਾ ਕਿਸੇ ਗੱਲੋਂ, ਆਪੇ ਠੀਕ ਹੋ ਜਾਂਦਾ। ਓਦਾਂ ਗੁਰਮੀਤ ਵੀ ਖੁਸ਼ ਵਾ।
ਖੁਸ਼ ਵਾ ਮੰਮੀ, ਮੈਂ ਤੇ ਆਪ ਵੇਖਣ ਦੀ ਖੁਸ਼ ਵਾ।
ਆਹ ਆਹੋ, ਬੜੀ ਖੁਸ਼ ਵਾ। ਹਾਂ ਚੱਲ ਸ਼ੁਕਰ ਆ ਪਰਮਾਤਮਾ ਦੇ ਘਰ ਨੂੰ, ਚੱਲ ਘਰ ਵਸ ਗਿਆ, ਇਹ ਵੀ ਮੇਰਾ ਸੁਧਰ ਗਿਆ।
ਪਹਿਲਾਂ ਜਿਸ ਤਰ੍ਹਾਂ ਉਹ ਮੰਨਦੀ ਨਹੀਂ ਸੀ।
ਚਲੋ ਜਿਹੜਾ ਗਿਆ ਉਹ ਤਾਂ ਭੁੱਲਿਆ ਨੀਗਾ, ਪਰ ਇਹ ਆ ਵੀ ਘਰ ਬਚਿਆ ਰਹਿ ਗਿਆ, ਉਹ ਘਰ ਦੀ ਘਰ ਰਹਿ ਗਈ ਆ।
ਭੁੱਲਿਆ ਨੀ ਹਾਂ।
ਤੇ
ਉਹ ਤੇ ਮੰਮੀ ਗੱਲ ਹੈ, ਜਦੋਂ ਮੈਂ ਕਹਿੰਦੀ ਹੁੰਦੀ ਸੀ ਨਾ, ਨਾ ਤੇ ਤੇਰਾ ਵੱਡਾ ਮੁੰਡਾ ਮੰਨਦਾ ਸੀ ਤੇ ਨਾ ਮੰਨਦੀ ਸੀ ਗੁਰਮੀਤ।
ਆਹੋ
ਤੇ ਚੱਲ ਹੁਣ ਮਨਾਇਆ ਵਾ ਤੇ ਸਾਰੇ ਕੰਮ ਚੰਗੇ ਹੋ ਹੀ ਗਏ ਆ।
ਹਾਂ ਨਹੀਂ ਬਲਜੀਤ, ਸ਼ਾਬਾਸ਼ ਏ ਤੇਰੇ, ਸਕੀਮਾਂ ਜਿਹੜੀਆਂ ਤੂੰ ਮੈਨੂੰ ਸੋਹਣੀਆਂ ਦਿੱਤੀਆਂ ਤੇ ਮੈਂ ਤੇਰੀਆਂ ਸਕੀਮਾਂ ਤੇ ਚੱਲੀ ਆ ਨਾ। ਤੂੰ ਕੋਈ ਐਂ ਕਰਦੀ ਰਹਿੰਦੀ ਮਨ 'ਚ ਵੀ ਮੈਨੂੰ ਕੋਈ ਪੁੱਛਦਾ ਨਹੀਂਗਾ, ਮੈਂ ਤਾਂ ਤੈਨੂੰ ਪੁੱਛਦੀ ਆ ਨਾ।
ਮੰਮੀ ਕੋਈ ਨੀ, ਸਕੀਮਾਂ ਮੇਰੇ ਕੋਲ ਵਾਧੂ ਆ, ਜਿੰਨੀਆਂ ਮਰਜ਼ੀ ਪੁੱਛਿਆ ਕਰੋ, ਮੈਂ ਦੱਸਣ ਨੂੰ ਹਾਜ਼ਰ ਆ।
ਮੈਂ ਤੈਨੂੰ ਪੁੱਛਣੀ ਆ, ਮੈਂ ਹੋਰ ਕਿਹਨੂੰ ਪੁੱਛਣੀ ਆ?
ਚੱਲ ਇਸੇ ਸਕੀਮ ਤੇ ਹੁਣ ਚਾਹ ਬਣਾਉਣੇ ਘੁੱਟ ਤੇ ਪੀਨੇ ਆ।
ਆਹ ਬਣਾ ਵਧੀਆ ਜੀ ਪੀਏ।
ਹਾਂ, ਅਦਰਕ ਉਦਰਕ ਪਾ ਕੇ ਬਣਾਉਣੀ ਆ।
ਆਹੋ ਬਣਾ ਬਣਾ, ਘਰ ਵਸਦਾ ਕਰਤਾ ਤੇ ਤੇਰਾ ਤੇ ਮੈਂ ਕਦੀ ਨਾ ਗੁਣ ਭੁਲਾਉਂਗੀ, ਜੋ ਮਰਜ਼ੀ ਹੋ ਜੇ। ਚੰਗੀ ਸਲਾਹ ਦਿੱਤੀ, ਚਲੋ ਟਾਈਮ ਨਾਲ ਦਿੱਤੀ ਤੇ ਟਾਈਮ ਨਾਲ ਹੀ ਚਲੋ ਪੂਰੀ ਕਰਤੀ ਸਲਾਹ। ਬਹੁਤ ਸੋਹਣਾ ਕੀਤਾ ਧੀਏ ਤੂੰ।
ਵੇ ਲਿਆਂਦੇ ਸ਼ੈਂਪੂ?
ਆ ਲੈ ਭਾਬੀ, ਲੈ ਸ਼ੈਂਪੂ ਤੇ ਜੀ ਲੈ ਆਪਣੀ ਜ਼ਿੰਦਗੀ।
ਫਿੱਟੇ ਮੂੰਹ ਤੇਰਾ, ਆਹ ਸ਼ੈਂਪੂ ਲਿਆਂਦੇ ਈ?
ਤੇ ਆਪੇ ਤੇ ਕਿਹਾ ਸੀ 10 ਦੇ ਸ਼ੈਂਪੂ ਲੈ ਆਈ।
ਹਾਏ ਹਾਏ, ਮੈਂ ਕਿਹਾ ਸੀ 10 ਦੀ ਚੀਜ਼ੀ ਖਾ ਲਈ, ਬਾਕੀ ਸ਼ੈਂਪੂ ਲੈ ਕੇ ਆਈ 150 ਰੁਪਏ ਵਾਲਾ ਡੱਬਾ ਵੱਡਾ, ਐਡੀ ਬੋਤਲ।
ਉਹਨੂੰ ਆਪੇ ਤੇ ਕਿਹਾ ਵੀ 10 ਦਾ ਸ਼ੈਂਪੂ ਲੈ ਆਈ ਤੇ ਬਾਕੀ ਤੂੰ ਚੀਜ਼ੀ ਖਾ ਲਈ, ਮੈਂ ਚੀਜ਼ੀ ਖਾ ਲਈ।
ਮਰ ਜਾ ਕਿਤੇ ਨੱਕ ਡੋਬ ਕੇ, ਚੱਪਣੀ ਲੱਲਾ ਤੇ ਡੋਬ ਲਾ ਨੱਕ ਉਹਦੇ ਵਿੱਚ ਤੇ ਬੈਠਾ ਰਹਿ ਇੱਥੇ। ਬਿਮਾਰੀ ਪੈਣਿਆ।
ਚੱਪਣੀ ਨਾ ਕਰੀ ਹੋਣਾ ਮੇਰਾ।
ਬਾਕੀ ਪੈਸੇ ਕਿੱਥੇ ਗਏ ਆ?
ਚੀਜ਼ੀ ਖਾ ਲਈ ਮੈਂ।
ਖਲੋਤਾ ਤੇ ਤੇਰੇ ਕੋਲ ਜਾਣ ਨਹੀਂ ਰਿਹਾ। ਕਿਹੜੀ ਚੀਜ਼ੀ ਖਾਧੀ? ਔਂਤਰੇ ਦੂਜੀ ਚੀਜ਼ੀ ਤੇ ਨਹੀਂ ਕਿਤੇ ਖਾਇਆ? ਮੰਮੀ।